ਲੈ ਮੰਮੀ ਜੀ, ਇਹ ਕੋਈ ਗੱਲ ਹੋ ਗਈ? ਘਰ ਪੱਟਣ ਨੂੰ ਦੱਸ ਕੱਪੜੇ ਤਾਂ ਲੈਣੇ ਹੀ ਐ, ਨਾਲੇ ਹੁਣ ਫੰਕਸ਼ਨ ਆ ਰਿਹਾ, ਉਹ ਤੇ ਕੀ ਆਪਾਂ ਸੂਟ ਰਿਪੀਟ ਕਰਾਂਗੇ?
ਮੇਰੀ ਗੱਲ ਸੁਣ ਲੈ, ਜਦ ਤੱਕ ਉਰੇ ਬੈਠੀ ਆ ਨਾ ਉਦ ਤੱਕ ਹੀ ਆ, ਠੀਕ ਹੈ? ਜਦੋਂ ਚਲੇਗੀ ਨਾ ਉਰੇ ਵੜਦੀ ਵੀ ਨਹੀਂ, ਤੁਹਾਡਾ ਮੂੰਹ ਵੀ ਨਹੀਂ ਦੇਖਦੀ ਮੈਂ ਕਿਸੇ ਦਾ।
ਉਹ ਮੈਨੂੰ ਤਾਂ ਲੱਗਦਾ ਤੂੰ ਉਦੋਂ ਤੱਕ ਹੀ ਘਰ ਮੂਧਾ ਕਰ ਦੇਂਗੀ ਜਿਹੜੇ ਹਿਸਾਬ ਤੇ ਤੂੰ ਖਰਚਾ ਕਰਦੀ ਆ।
ਹਾਂ।
ਚਾਰੇ ਨੂੰ
ਤਪਾ ਰੱਖਿਆ ਤੁਹਾਡੇ ਖਰਚਿਆਂ ਨੇ, ਨਿੱਤ ਨਵੇਂ ਖਰਚੇ, ਨਿੱਤ ਨਵੇਂ ਖਰਚੇ ਤੁਹਾਡੇ।
ਅਸੀਂ ਕੀ ਕਰਤਾ ਚਾਰੇ ਨੂੰ? ਕੀ ਤੁਹਾਨੂੰ ਤੁਹਾਡੇ ਗਲ 'ਚ ਗੂਠਾ ਦਿੱਤਾ?
ਹੋਰ ਗੂਠਾ ਦੇਣ ਦੀ ਕਸਰ ਆ ਹੁਣ ਕੋਈ? ਬਸ ਗਲ ਫੜ ਕੇ ਨਹੀਂ ਗੂਠਾ ਦਿੱਤਾ ਤੁਸੀਂ।
ਲੈ ਤਿਆਰ ਤਾਂ ਮੈਂ ਹੋ ਗਈ, ਚੱਲ ਮੀਨੂ ਨੂੰ ਫੋਨ ਕਰਕੇ ਕਹਿ ਦਿੰਨੀ ਆ ਕਿ ਜਲਦੀ ਦੇਣੀ ਆ ਜਾ ਗੱਡੀ ਲੈ ਕੇ, ਇੰਨੀ ਧੁੱਪ ਹੈ, ਕੌਣ ਮਰੇਗਾ ਧੁੱਪ 'ਚ। ਜਦੋਂ ਅਗਲੀ ਨੇ ਕਿਹਾ ਕਿ ਮੈਂ ਨਾ ਸ਼ਾਪਿੰਗ ਕਰਨ ਜਾ, ਤੇ ਮੈਂ ਆਪਦਾ ਟਾਈਮ ਕਿਉਂ ਖਰਾਬ ਕਰਾਂ ਨਾਲੇ। ਚੱਕ ਲਾ ਫੋਨ। ਹੈਲੋ, ਹਾਂ ਮੀਨੂ, ਹਾਂ ਮੈਂ ਤਿਆਰ ਹਾਂ। ਹਾਂ ਹਾਂ, ਕੀ? ਉਹ ਨਹੀਂ ਨਹੀਂ, ਸਕੂਟੀ ਤੇ ਨਹੀਂ ਜਾਂਦੇ ਯਾਰ, ਸਮਝਿਆ ਕਰ ਤੂੰ, ਕਿੰਨੀ ਧੁੱਪ ਆ ਦੇਖੀ, ਆਪਦੀ ਗੱਡੀ ਲੈ ਆ। ਹਾਂ ਠੀਕ ਹੈ, ਨਾਲੇ ਨਾ ਕੁਛ ਤੈਨੂੰ ਪਤਾ ਹੀ ਆ, ਖਾ ਪੀ ਕੇ ਆਵਾਂਗੇ, ਘੁੰਮ ਫਿਰ ਕੇ ਆਵਾਂਗੇ। ਹਾਂ ਹਾਂ ਕੋਈ ਗੱਲ ਨਹੀਂ, ਚੰਗਾ ਜਲਦੀ ਆਈ ਚੰਗਾ, ਮੈਂ ਅੱਡੇ ਤੇ ਖੜੀ ਹਾਂ। ਠੀਕ ਹੈ। ਲੈ ਹੁਣ ਬਣੀ ਆ ਗੱਲ, ਵਧੀਆ ਹੈ, ਅਗਲੀ ਨੇ ਆਪ ਹੀ ਕਹਿਤਾ ਮੈਂ ਗੱਡੀ ਲੈ ਆਉਂਗੀ ਨਾਲੇ ਹੁਣ, ਨਹੀਂ ਤਾਂ ਕਿੱਥੇ ਮੈਂ ਧੁੱਪਾਂ ਦੇ ਵਿੱਚ ਫਿਰਦੀ, ਬੱਸਾਂ 'ਚ ਧੱਕੇ ਖਾਂਦੀ ਫਿਰੀ ਜਾਂਦੀ। ਨਾਲੇ ਐਂ ਨਹੀਂ ਇਹਨੂੰ ਛੱਡਦੀ, ਜੇ ਮੈਨੂੰ ਲੈ ਕੇ ਜਾਂਦੀ ਹੈ ਨਾ, ਇਹਨੂੰ ਨਾਲੇ ਪੀਜ਼ਾ ਹੱਟ 'ਚ ਲੈ ਕੇ ਜਾਊਂ, ਨਾਲੇ ਇਹਨੂੰ ਬੂਸਟਨ ਬਾਈਟ 'ਚ ਲੈ ਕੇ ਜਾਊਂ, ਸਾਰਾ ਖਰਚਾ ਕਰਾ ਕੇ ਆਊਂ ਇਹਦਾ। ਨਾਲੇ ਮੈਂ ਪਾਉਂਗੀ ਸਟੋਰੀਆਂ ਸਨੈਪਚੈਟ 'ਤੇ, ਇੰਸਟਾਗ੍ਰਾਮ 'ਤੇ, ਮੋਜ 'ਤੇ, ਲੋਕਾਂ ਨੂੰ ਤਾਂ ਕਿ ਐਂ ਲੱਗੂ ਵੀ ਅੱਜ ਭਾਈ ਡਿੰਪਲ ਗਈ ਹੈ ਸ਼ਾਪਿੰਗ 'ਤੇ, ਡਿੰਪਲ ਗਈ ਹੈ ਖਾਣ ਪੀਣ। <laughs> ਬਾਕੀ ਫੂਕਰੇ ਤਾਂ ਆਪਾਂ ਹੈਗੇ ਹੀ ਆ।
ਜਸ਼ਨ, ਆ ਦੇਖੀ ਪੁੱਤ, ਕਿੰਨਾ ਸੋਹਣਾ ਸੂਟ ਹੈ।
ਹਾਂਜੀ। ਮੰਮੀ ਇੱਧਰ ਦੇਖੋ ਤੁਸੀਂ, ਮੈਂ ਕੱਢੇ ਨੇ ਡਿਜ਼ਾਈਨ ਤਾਂ।
ਹਾਂ।
ਇਹ ਆਹ ਵਾਲਾ ਦੇਖਿਓ ਹੁਣ ਤੁਸੀਂ, ਸੋਹਣੇ।
ਹਾਂ, ਇਹ ਬਹੁਤ ਸੋਹਣਾ ਡਿਜ਼ਾਈਨ ਹੈ ਇਹਦਾ ਤਾਂ।
ਦੇਖੋ ਮੂਰੀਆਂ ਤੇ ਵੀ ਨਾਲੇ ਵਧੀਆ ਡਿਜ਼ਾਈਨ ਬਣਾਇਆ ਹੋਇਆ ਇਹਨਾਂ ਨੇ।
ਫਿਰ ਪੁੱਤ ਮੂਰੀਆਂ ਵਾਲਾ ਮੈਨੂੰ ਨਹੀਂ ਨਾ ਚੰਗਾ ਲੱਗਣਾ।
ਚੱਲ ਕੋਈ ਨਹੀਂ ਮੰਮੀ, ਉਹ ਤਾਂ
ਮੇਰੇ ਵਾਸਤੇ ਵੀ ਦੇਖ ਲੈ ਕੋਈ।
ਆਹ ਦੇਖਿਓ ਜਵੈਲਰੀ
ਹਾਂ, ਬਹੁਤ ਸੋਹਣੀ ਹੈ, ਪੂਰੀ ਘੈਂਟ ਹੈ ਇਹ ਤਾਂ, ਨਾਲੇ ਤੇਰੇ ਮੂੰਹ ਤੇ ਸਜਣੀ ਵੀ ਬਹੁਤ ਹੈ।
ਹੈ ਨਾ। ਹਾਂ, ਤੇ ਫਿਰ ਹੁਣ ਆਪਾਂ ਐਂ ਕਰਾਂਗੇ, ਸੂਟ ਤਾਂ ਲੈ ਆਵਾਂਗੇ, ਪੈਸੇ ਲੈ ਲਿਓ ਤੁਸੀਂ ਜੱਸ ਤੋਂ।
ਲੈ, ਤੈਨੂੰ ਲੱਗਦਾ ਵੀ ਜੱਸ ਉਹਦੀ ਆਪਾਂ ਨੂੰ ਗੁੱਟੀ ਕੱਢ ਕੇ ਫੜਾ ਦੂ ਪੈਸਿਆਂ ਦੀ? ਹਾਂ, ਹੁਣੇ ਤਾਂ ਉਹਦੀ ਕਹਿਣਾ ਮਾਂ ਇਹ ਤਾਂ ਇਹੋ ਜਿਹੀ ਹੈਗੀ ਐ, ਨਾਲ ਤੂੰ ਵੀ ਘਰ ਪੱਟਣ ਤੇ ਹੋ ਗਈ।
ਲੈ ਮੰਮੀ ਜੀ, ਇਹ ਕੋਈ ਗੱਲ ਹੋ ਗਈ? ਘਰ ਪੱਟਣ ਨੂੰ ਦੱਸ ਕੱਪੜੇ ਤਾਂ ਲੈਣੇ ਹੀ ਐ, ਨਾਲੇ ਹੁਣ ਫੰਕਸ਼ਨ ਆ ਰਿਹਾ, ਉਹ ਤੇ ਕੀ ਆਪਾਂ ਸੂਟ ਰਿਪੀਟ ਕਰਾਂਗੇ? ਭਲਾ ਕਰਤੀ ਉਹੀ ਗੱਲ ਤੁਸੀਂ।
ਉਹੀ ਤਾਂ ਮੈਂ ਕਹਿਣੀ ਐ ਪੁੱਤ, ਹੁਣ ਪਹਿਲਾਂ ਵਾਲੇ ਸੂਟ ਆਪਣੇ ਸਾਰਿਆਂ ਨੇ ਦੇਖੇ ਹੋਏ ਨੇਗੇ, ਸੂਟ ਤਾਂ ਨਵਾਂ ਚਾਹੀਦਾ ਹੀ ਐ।
ਮੰਮੀ ਸੂਟ ਤਾਂ ਚਾਹੀਦਾ, ਪਰ ਉਹ ਆਊਗਾ ਕਿੱਥੋਂ ਤੇ ਕਿਵੇਂ ਲੈ ਕੇ ਆਵਾਂਗੇ? ਨਾਲੇ ਜੁਐਲਰੀ ਚਾਹੀਦੀ ਹੈ, ਜੁੱਤੀਆਂ ਚਾਹੀਦੀਆਂ ਨੇ, ਪਰਸ ਚਾਹੀਦਾ, ਸਮਾਨ ਤਾਂ ਕਿੰਨਾ ਲੈ ਕੇ ਆਉਣਾ ਆਪਾਂ ਨੇ।
ਚਾਹੀਦਾ ਤਾਂ ਪੁੱਤ ਸਾਰਾ ਕੁਝ ਹੀ ਹੈ ਆਪਾਂ ਨੂੰ, ਪਰ ਹੁਣ ਇਹਦੇ ਨਾਲ ਭਾਈ ਕੋਈ ਨਾ ਕੋਈ ਸਕੀਮ ਤਾਂ ਲਾਉਣੀ ਪਊਗੀ। ਜੱਸ ਨੇ ਤਾਂ ਪੈਸੇ ਦੇਣੇ ਨਹੀਂ ਆਪਾਂ ਨੂੰ।
ਫਿਰ ਮੰਮੀ ਐਂ ਕਰਦੇ ਆ, ਤੁਸੀਂ ਮੇਰੀ ਗੱਲ ਮੰਨੋ, ਆਪਾਂ ਨਾ ਸੂਟ ਤਾਂ ਲਿਆਉਂਦੇ ਆ ਉਧਾਰ।
ਉਧਾਰ ਥੋੜੀ ਲੈ ਕੇ ਆਵਾਂਗੇ ਆਪਾਂ,
ਲੈ ਉਧਾਰ ਕਿਉਂ ਨਹੀਂ ਲੈ ਕੇ ਆਵਾਂਗੇ? ਜਿੱਥੇ ਪਹਿਲਾ ਖਾਤਾ ਚੱਲਦਾ ਦੋ ਸੂਟ ਹੋਰ ਪੜਵਾ ਲਾਂਗੇ, ਐਂ ਕੀ ਹੁੰਦਾ, ਆਪੇ ਦੇ ਦੇਣਗੇ ਪੈਸੇ।
ਮਗਰੋਂ ਜਿਹੜਾ ਘਰੇ ਕਲੇਸ਼ ਹੋਊ ਉਹ।
ਕੋਈ ਨਾ ਘੰਟਾ ਕਲੇਸ਼ ਸੁਣ ਲਾਂਗੇ, ਏਡੀ ਕੀ ਗੱਲ ਆ, ਘੱਟੋ ਘੱਟ ਸੂਟ ਤਾਂ ਨਵੇਂ ਪਾ ਕੇ ਜਾਵਾਂਗੇ।
ਮੇਰੀ ਗੱਲ ਸੁਣ ਲੈ ਭਾਈ, ਮੈਨੂੰ ਤਾਂ ਸੂਟ ਨਾਲੇ ਘੱਟੋ ਘੱਟ 5000 ਦਾ ਚਾਹੀਦਾ, ਇਦੋਂ ਘੱਟ ਮੈਂ ਨਹੀਂ ਲੈਣਾ। ਕਿਤੇ ਕਹਿੰਦੇ ਮੰਮੀ ਆ 2500 ਵਾਲਾ ਤੂੰ ਲੈ ਲਾ।
ਲੈ ਮੰਮੀ ਐ ਮੈਂ ਪਾਗਲ ਆ? ਮੇਰੀ ਗੱਲ ਸੁਣੋ, ਤੁਸੀਂ 5 ਦਾ ਲੈ ਲਿਓ, ਚਲੋ ਮੈਂ 95 100 ਦਾ ਲੈ ਲੂੰਗੀ, ਜ਼ਿਆਦਾ ਮਹਿੰਗੇ ਆਪਾਂ ਨਹੀਂ ਲੈਂਦੇ।
ਹਾਂ ਤਾਂ ਪੁੱਤ ਭਾਵੇਂ ਮੈਨੂੰ ਵੀ 7500 ਵਾਲਾ ਹੀ ਦਵਾ ਦੀ।
ਚੱਲ ਮੰਮੀ ਕੋਈ ਨਾ, ਉਹ ਤਾਂ ਦੇਖਾਂਗੇ ਕਿਹੋ ਜਿਹਾ ਮਿਲੂਗਾ। ਤੇ ਜਿਹੜੀਆਂ ਜੁੱਤੀਆਂ ਜਾਤੀਆਂ ਪਰਸ ਵਗੈਰਾ ਲੈਣਾ ਤੇ ਉਹ ਆਪਾਂ ਜੱਸ ਦਾ ਕ੍ਰੈਡਿਟ ਕਾਰਡ ਸਵਾਈਪ ਮਰਵਾ ਦਾਂਗੇ।
ਸਹੀ ਗੱਲ ਹੈ, ਕਾਰਡ ਤੇਰੇ ਕੋਲੇ ਹੈਗਾ ਨਾ?
ਉਹ ਤਾਂ ਮੈਂ ਆਪੇ ਕੱਢ ਲੂੰ ਪਰਸ ਚੋਂ, ਉਹਦੀ ਨਾ ਤੁਸੀਂ ਟੈਨਸ਼ਨ ਲਓ।
ਬਸ ਇਹਨੂੰ ਨਾ ਪਤਾ ਲੱਗੇ। ਚੱਲ ਆਪਣਾ ਤਾਂ ਬਣ ਗਿਆ ਵਿਆਹ।
ਇੰਨਾ ਟਾਈਮ ਹੋ ਗਿਆ ਯਾਰ, ਇਹ ਤੋਂ ਵਧੀਆ ਤਾਂ ਮੈਂ ਬੱਸ 'ਚ ਚਲੇ ਜਾਂਦੀ। ਉਹ ਆਉਂਦੀ ਐ, ਲੈ ਬਾਹਲਾ ਟਾਈਮ ਲਾਤਾ। ਕਦੋਂ ਦੀ ਵੇਟ ਕਰੀ ਜਾਨੀ, ਇੰਨਾ ਚਿਰ ਲਾਤਾ।
ਉਹ ਥੋੜਾ ਜਿਹਾ ਕੰਮ ਹੋ ਗਿਆ ਸੀ ਯਾਰ ਘਰੇ।
ਤੈਨੂੰ ਪਤਾ ਨਾ ਯਾਰ, ਮੈਂ ਕਦੇ ਗਰਮੀ 'ਚ ਇੰਨਾ ਟਾਈਮ ਖੜੀ ਨਹੀਂ, ਉਹ ਤੇਰੇ ਕਰਕੇ ਖੜੀ ਆ। ਵੈਸੇ ਵੀ ਨਾ ਮੈਂ ਜਦੋਂ ਕਿਤੇ ਮਾਰਕੀਟ ਵਗੈਰਾ ਜਾਣਾ ਹੋਵੇ ਮੈਂ ਜਾਂਦੀ ਨਹੀਂ, ਮੈਂ ਤਾਂ ਘਰੇ ਹੀ ਆਨਲਾਈਨ ਸਭ ਕੁਝ ਮੰਗਾ ਲੈਂਦੀ ਆ।
ਚਲ ਆ ਜਾ, ਬਹਿ ਜਾ।
ਤੈਨੂੰ ਕੀ ਦੱਸਾਂ ਹੁਣ, ਜਾਂਦੀ ਤਾਂ ਮੈਂ ਵੀ ਬੱਸਾਂ 'ਚ ਹੀ ਆ। ਹਾਂ ਹਾਂ, ਚੱਲ ਚੱਲ ਚੱਲ, ਏਸੀ ਮੇਰੇ ਮੂਹਰੇ ਕਰ ਦੇ ਚੰਗਾ, ਹਵਾ ਆਜੂ ਵਧੀਆ।
ਹਾਂ ਹਾਂ।
ਮਾਂ, ਪਾਣੀ ਲੈ ਕੇ ਆਈ।
ਆ ਲੈ ਪੁੱਤ, ਕੀ ਹੋ ਗਿਆ, ਖੰਗੀ ਜੇ ਜਾਂਦੇ?
ਉਹ ਪਤਾ ਨਹੀਂ ਉਹੀ ਖੁਸ਼ਕੀ ਜਿਹੀ ਹੋਈ ਪਈ ਆ ਗਲ 'ਚ। ਆ ਡੈਂਪਲ ਕਿੱਧਰ ਜਾਂਦੀ ਸੀਗੀ ਗੱਡੀ 'ਚੋਂ ਕੁੜੀ ਨਾਲ?
ਉਹ ਤਾਂ ਸ਼ਹਿਰ ਗਈਆਂ ਨੇ।
ਮੰਮੀ, ਤੂੰ ਤਾਂ ਆਪ ਤਾਂ ਸਮਝਦਾਰ ਆ, ਰੋਜ਼-ਰੋਜ਼ ਜਾਣਾ ਚੰਗੀ ਗੱਲ ਆ? ਖਰਚਾ ਹੀ ਹੁੰਦਾ ਰੋਜ਼ ਜਾ ਕੇ ਤਾਂ।
ਓਹੋ ਪੁੱਤ, ਹੁਣ ਤੈਨੂੰ ਪਤਾ ਹੀ ਹੈ ਅੱਜ ਕੱਲ੍ਹ ਦੀਆਂ ਕੁੜੀਆਂ ਸਾਰੀਆਂ ਹੀ ਜਾਂਦੀਆਂ, ਫਿਰ ਉਹ ਕਹਿੰਦੇ ਮੈਨੂੰ ਨਹੀਂ ਕਿਤੇ ਜਾਣ ਦਿੰਦੇ। ਹੁਣ ਜਦੋਂ ਉਹਦੀ ਸਹੇਲੀ ਜਾਂਦੀ ਹੈ ਫਿਰ ਮੈਂ ਨਾ ਕਹਿੰਦਾ ਜਾਣ ਵੀ।
ਮੰਮੀ, ਸਾਰਿਆਂ ਦੀ ਰੀਸ ਆ, ਲੋਕ ਤਾਂ ਖੂਹ 'ਚ ਡਿੱਗਣਗੇ, ਫਿਰ ਨਾਲ ਡਿੱਗੋਗੇ ਤੁਸੀਂ ਵੀ।
ਪਤਾ ਨਹੀਂ ਤੂੰ ਤਾਂ ਭਾਈ ਬਾਹਰੋਂ ਤਪਿਆ ਤਪਾਇਆ ਆਉਣਾ, ਇਹੀ ਜੀ ਕੀ ਗੱਲ ਹੋ ਗਈ ਵੀ ਜਵਾਕੜੀ ਆਪਣੇ ਸਿਰ ਤੇ ਹੀ ਐਸ਼ ਕਰਦੀ ਹੈ, ਕਰ ਲੈਣ ਦੇ, ਗਾਹਾਂ ਪਤਾ ਨਹੀਂ ਕਿਹੋ ਜਿਹਾ ਟੱਕਰੂ ਕਿਹੋ ਜਿਹਾ ਨਾ।
ਉਹ ਜਵਾਕੜੀ ਦੀ ਗੱਲ ਨਹੀਂ, ਉਹਦਾ 7-8 ਹਜ਼ਾਰ ਰੁਪਏ ਮਹੀਨੇ ਦਾ ਖਰਚਾ ਜਿਹੜਾ ਹੀ ਤੋਰੇ ਫੇਰੇ 'ਚ ਕਰ ਦਿੰਦੀ ਆ ਉਹ।
ਫਿਰ ਹੁਣ ਇੰਨਾ
ਥੋੜਾ ਨਹੀਂ ਹੁੰਦਾ ਮਾਂ।
ਜੈਸੇ ਇੰਨਾ ਕੁ ਖਰਚਾ ਤਾਂ ਹੁਣ ਬਾਹਰੇ ਹੋ ਹੀ ਜਾਂਦਾ ਪੁੱਤ।
ਲੈ ਜੱਸ, ਫੇਰ ਕੀ ਹੋ ਗਿਆ? ਪਤਾ ਨਹੀਂ ਜਵਾਕੜੀ ਸਾਲ 6 ਮਹੀਨੇ ਹੈਗੀ, ਪਤਾ ਨਹੀਂ ਨਾ ਕਰ ਲੈਣ ਦੋ ਐਸ਼। ਨਾਲੇ ਸਹੁਰੇ ਜਾ ਕੇ ਕਿਹਨੇ ਕਰਨ ਦੇਣਾ ਇਹਨੂੰ?
ਉਹ ਯਾਰ ਐਸ਼ ਤਾਂ ਕਰ ਲੈਣ ਦੋ, ਪਰ ਐਸ਼ ਵੀ ਨਾ ਆਪਦੀ ਔਕਾਤ ਦੇ ਹਿਸਾਬ ਨਾਲ ਕਰੀਦੀ ਹੁੰਦੀ ਆ। ਲੋਕ ਬਥੇਰੇ ਧੀਂਗ ਤੋਂ ਧੀਂਗ ਬੈਠੇ ਆ, ਦਿਨ ਦਾ 50-50 ਹਜ਼ਾਰ ਡਾ ਦਿੰਦੇ ਆ, ਆਪਾਂ ਡਾਲਾਂਗੇ ਫਿਰ ਇੰਨੇ ਪੈਸੇ?
ਤੂੰ ਤਾਂ ਭਾਈ ਬਾਹਲੀਆਂ ਕੰਜੂਸ ਵਾਲੀਆਂ ਗੱਲਾਂ ਕਰਦਾ, ਇੰਨਾ ਨਹੀਂ ਮਿਣ ਤੋਲ ਕੇ ਚੱਲਿਆ ਜਾਂਦਾ ਹੁੰਦਾ। ਹਾਂ
ਨਾਲੇ ਪੈਸੇ ਕਿਹਦੇ ਨਾਲ ਜਾਂਦੇ ਨੇ? ਇੱਥੇ ਹੀ ਆ ਜ਼ਿੰਦਗੀ, ਜਿਉਂ ਲੋ ਹੱਸ ਖੇਡ ਕੇ।
ਹਾਂ ਉਹੀ ਤਾਂ ਹੈ। ਨਾਲ ਮੇਰੀ ਗੱਲ ਸੁਣ, ਹੁਣ ਤੇਰੀ ਭੂਆ ਦੇ ਮੁੰਡੇ ਦਾ ਵਿਆਹ ਹੈਗਾ ਭਾਈ, ਸਾਨੂੰ ਦੋਨਾਂ ਜਾਣੀਆਂ ਨੂੰ ਨਾਲ ਡਿੰਪਲ ਨੂੰ ਤਿੰਨਾਂ ਨੂੰ ਕੱਪੜੇ ਲੀੜੇ ਚਾਹੀਦੇ ਹੈਗੇ।
ਮੰਮੀ, ਆ 15-20 ਦਿਨ ਪਹਿਲਾਂ ਫੰਕਸ਼ਨ ਸੀਗਾ, ਉਦੋਂ ਤੁਸੀਂ ਤਿੰਨੇ ਜਣੀਆਂ ਨਵੇਂ ਸੂਟ ਲਿਆਈਓ, ਕਿਉਂ ਉਹੀ ਪਾ ਲਿਓ, ਫਿਰ ਕੀ ਹੁੰਦਾਗਾ?
ਲੈ ਉਹ ਤਾਂ ਹੁਣ ਸਾਰੇ ਰਿਸ਼ਤੇਦਾਰਾਂ ਨੇ ਦੇਖ ਲਿਆ ਸੀ ਉੱਥੇ, ਉਹੀ ਤਾਂ ਪਾ ਕੇ ਗਏ ਆ, ਹੁਣ ਦੁਬਾਰੇ ਥੋੜੀ ਹਰੇਕ ਥਾਂ ਤੇ ਪੈਂਦੇ ਹੁੰਦੇ ਆ ਕੱਪੜੇ।
ਨਾਲੇ ਅਗਲਾ ਕਹੂ ਇਹਨਾਂ ਕੋਲ ਇੱਕੋ ਹੀ ਸੂਟ ਨੇ, ਹਰੇਕ ਥਾਂ ਉਹੀ ਪਾ ਕੇ ਆ ਜਾਂਦੀਆਂ ਨੇ।
ਹਾਂ
ਤੁਹਾਨੂੰ ਪਤਾ ਜਿਹੜੇ ਸੂਟ ਤੁਹਾਨੂੰ ਉਦੋਂ ਦਵਾਏ ਨੇ ਮੈਂ, ਮੇਰੀ 2 ਮਹੀਨਿਆਂ ਦੀ ਤਨਖਾਹ ਲੱਗੀ ਤੁਹਾਡੇ ਉਹ ਸੂਟਾਂ 'ਚ।
ਪੁੱਤ, ਫਿਰ ਜਿਹੜੇ ਕੋਈ ਰਿਸ਼ਤੇਦਾਰੀ 'ਚ ਫੰਕਸ਼ਨ ਆਉਂਦੇ ਉਹ ਕਿਹੜਾ ਰੋਜ਼-ਰੋਜ਼ ਆਉਂਦੇ ਐ? ਹੁਣ ਕਦੇ ਸਾਲ 6 ਮਹੀਨਿਆਂ ਬਾਅਦ ਇੱਕ ਵਿਆਹ ਆ ਗਿਆ, ਫਿਰ ਉਦੋਂ ਤਾਂ ਭਾਈ ਚਾਹੀਦੇ ਆ। ਹੁਣ ਐਂ ਤਾਂ ਫਿਰ ਪੈਸੇ ਲੱਗਦੇ ਹੀ ਹੁੰਦੇ, ਐਂ ਨਹੀਂ ਜੁੜਦੇ ਹੁੰਦੇ ਘਰ।
ਉਹ ਯਾਰ ਮੰਮੀ, ਪੈਸੇ ਲੱਗਦੇ ਹੁੰਦੇ ਆ, ਥੋੜਾ ਆਪਦਾ ਘਰ ਵੀ ਦੇਖ ਕੇ ਚੱਲਣਾ ਪੈਂਦਾ। ਮੈਂ ਇੱਕ ਪੈਂਟ ਕੋਟ ਨਾਲ 5 ਵਿਆਹ ਦੇਖ ਲਏ, ਮੈਨੂੰ ਕਿਸੇ ਨੇ ਪੁੱਠਾ ਮੋੜਤਾ ਫਿਰ ਉੱਥੋਂ?
ਨਾ ਤੇਰਾ ਕੀ ਕੰਮ ਮਤਲਬ ਹੈ, ਅਸੀਂ ਕਾਂਵਲੀਆਂ ਘਰੋਂ ਸਿੱਟਦੀਆਂ ਫਿਰਦੀਆਂ? ਹੁਣ ਬੰਦਿਆਂ ਦਾ ਸਰ ਜਾਂਦਾ ਭਾਈ, ਤੁਹਾਡੇ ਤਾਂ ਉਹੀ ਰੰਗ ਹੁੰਦੇ ਆ, ਸਾਡੇ ਤਾਂ ਡਿਜ਼ਾਈਨ ਬਦਲ ਜਾਂਦੇ ਆ, ਕਢਾਈਆਂ ਬਦਲ ਜਾਂਦੀਆਂ, ਕੱਪੜਾ ਬਦਲ ਜਾਂਦਾ, ਨਵੇਂ ਸਿਮਿਆਉਣੇ ਪੈਂਦੇ ਆ।
ਬੰਦਿਆਂ ਦਾ ਜਾਗੋ ਤੇ ਕੁੜਤਾ ਪਜਾਮਾ, ਵਿਆਹ 'ਚ ਪੈਂਟ ਕੋਟ, ਭਾਵੇਂ ਹਜ਼ਾਰ ਵਿਆਹ ਦੇਖ ਲਓ, ਪੰਜ ਕੀ।
ਹਾਂ ਉਹੀ ਤਾਂ ਹੈ,
ਸਰ ਤਾਂ ਤੁਹਾਡਾ ਵੀ ਜਾਂਦਾ ਮਾਂ, ਜਿਹਨੇ ਸਾਰਨਾ ਹੋਵੇ, ਜਿਹਨੂੰ ਆਪਦਾ ਘਰ ਦਿਖਦਾ ਹੋਵੇ।
ਸਾਡਾ ਨਹੀਂ ਸਰਦਾ ਭਾਈ।
ਤੁਹਾਨੂੰ ਘਰ ਨਹੀਂ ਦਿਖਦਾ ਨਾ, ਤੁਹਾਨੂੰ ਕੀ ਪਤਾ ਪੈਸੇ ਕਿੱਥੋਂ ਆਉਂਦੇ ਨੇ, ਕਿਵੇਂ ਲਿਆਉਣਾ ਮੈਂ।
ਸਭ ਕੁਝ ਦਿਖਦਾ। ਜੱਸ, ਜੇ ਨਹੀਂ ਤੁਹਾਡੇ ਕੋਲ ਪੈਸੇ ਹੈਗੇ, ਆਪਾਂ ਉਧਾਰ ਲਿਆਉਂਦੇ ਆ, ਫੇਰ ਕਿੱਡਾ ਕੀ ਗੱਲ ਹੁੰਦੀ ਆ?
ਮੇਰੇ ਕੋਲ ਤਾਂ ਭਾਈ ਪੈਸੇ ਹੈ ਨਹੀਂ, ਉਧਾਰ ਵਾਲੇ ਦੇ ਪੈਸੇ ਦੇਣੇ ਨਹੀਂ ਫਿਰ।
ਨਾ ਹਰੇਕ ਵਾਰੀ ਜਦੋਂ ਕਿਤੇ ਜਾਣਾ ਹੁੰਦਾ ਉਹਦੀ ਕਲੇਸ਼ ਕਰਕੇ ਬਹਿਣਾ, ਕੋਈ ਪੈਸੇ ਹੈ ਹੀ ਨਹੀਂ, ਹੋਰ ਪਤਾ ਨਹੀਂ ਪੈਸੇ ਉੱਤੇ ਬੈਂਕਾਂ ਕਾਲੀਆਂ ਕਰੀ ਚੱਲਿਆ ਕਰ। ਚੰਗਾ ਪਿਓ ਵਰਗਾ ਕੰਜੂਸ।
ਆਹੋ, ਬੈਂਕਾਂ 'ਚ ਤਾਂ ਮੇਰਾ ਕਰੋੜਾਂ ਰੁਪਈਆ ਪਿਆ ਨਾ।
ਹਾਂ
ਮੇਰੀ ਗੱਲ ਸੁਣ ਲਓ, ਮੇਰੀ 2 ਮਹੀਨੇ ਦੀ ਤਨਖਾਹ ਜਿਹੜੀ ਪਹਿਲਾਂ ਲੱਗ ਗਈ, ਉਹਦੇ ਨਾਲ ਮੈਂ ਹੁਣ ਤੱਕ ਔਖਾ ਹੋਈ ਜਾਂਦਾ। ਤੁਸੀਂ ਆਹ ਸੂਟਾਂ ਸਾਟਾਂ ਵਾਲਾ ਸਟੈਪ ਨਾ ਚੱਕੋ, ਠੀਕ ਹੈ?
ਜੱਸ, ਭੂਆ ਦੇ ਮੁੰਡੇ ਦਾ ਵਿਆਹ ਹੈ, ਖਰਚਾ ਤਾਂ ਹੋਊਗਾ। ਹੁਣ ਗਾਹਾਂ ਨੂੰਹ ਨੂੰ ਵੀ ਲੈ ਕੇ ਜਾਵਾਂਗੇ, ਕਿਉਂ ਮੰਮੀ ਜੀ?
ਉਹੀ ਆਉਣੇ ਤਾਂ ਹੈਗਾ ਵੀ ਆਦੀ ਬੇਇੱਜ਼ਤੀ ਕਰਾ ਦੋ ਭਾਈ। ਮੇਰੀ ਗੱਲ ਸੁਣ ਲਾ, ਤੈਨੂੰ ਪਤਾ ਮੇਰੇ ਸੁਭਾਅ ਦਾ,
ਉਹ ਯਾਰ ਇੱਜ਼ਤ ਨਾ ਵਰਤ ਵਰਤੇਵੇ ਨਾਲ ਹੁੰਦੀ ਆ, ਨਾ ਕਿ ਮਹਿੰਗੇ ਸੂਟ ਪਾਉਣ ਨਾਲ। ਬੋਲੋ ਤਾਂ ਅਗਲੇ ਨੂੰ ਸਿੱਧੇ ਮੂੰਹ ਨਾਲ ਤੁਸੀਂ, ਸੂਟ ਚਾਹੇ ਉੱਥੇ ਲੱਖ ਲੱਖ ਦੇ ਪਾ ਕੇ ਵਗ ਜਾਓ, ਕਿਸੇ ਨੇ ਨਹੀਂ ਮੂੰਹ ਲਾਉਣਾ ਤੁਹਾਨੂੰ।
ਮੈਂ ਤਾਂ ਕਦੇ ਕਿਸੇ ਨੂੰ ਮਾੜਾ ਹੀ ਨਹੀਂ ਬੋਲੀ, ਨਾਲੇ ਹਰੇਕ ਸਕੀਰੀ ਵਾਲੇ ਨਾਲ ਮੈਂ ਤਾਂ ਸਭ ਤੋਂ ਵੱਧ ਵਰਤਦੀ ਆ।
ਨਾਲੇ ਸਭ ਨੂੰ ਦਿੰਨੇ ਆ ਅਸੀਂ, ਕਦੇ ਕਿਸੇ ਨੇ ਸਾਡੇ ਨਾਲ ਮੂੰਹ ਨਹੀਂ ਮੋਟਾ ਕਰਿਆ।
ਨਾ ਤੁਸੀਂ ਤਾਂ ਚੱਕ ਕੇ ਚੀਜ਼ਾਂ ਦੇ ਦਿੰਦੀ ਹੋ, ਆਹ ਫਲਾਨੀ ਨੂੰ ਸੂਟ ਦੇਣਾ, ਆਹ ਧਮਕੀ ਨੂੰ ਸੂਟ ਦੇਣਾ, ਮਗਰੋਂ ਘਰ ਦੇ ਹਾਲਾਤ ਦੇਖੇ ਨੇ, ਫਿਰ ਪੈਸੇ ਮੈਂ ਧਾਰੇ ਫੜਦਾ ਫਿਰਦਾ ਲੋਕਾਂ ਤੋਂ। ਕੋਈ ਮੈਡਲ ਨਹੀਂ ਪਾਉਂਦਾ ਹੁੰਦਾ ਸੂਟਾਂ ਸਾਟਾਂ ਨਾਲ, ਆਪਦੀ ਔਕਾਤ ਦੇਖ ਕੇ ਚੱਲੀਦਾ ਹੁੰਦਾਗਾ।
ਪੁੱਤ ਮੈਡਲ ਤਾਂ ਕਿਸੇ ਦੇ ਵੀ ਨਹੀਂ ਪੈਂਦੇ ਇੱਥੇ, ਨਾਲੇ ਜਿੱਥੇ ਹੁਣ ਕੋਈ ਹੱਕ ਬਣਦਾ ਭਾਈ, ਹੁਣ ਤੇਰੀ ਭੂਆ ਨੂੰ ਹੱਕ ਬਣਦਾ ਹੀ ਹੈ ਕੱਪੜੇ ਲੀੜੇ ਲਿਜਾਣ ਦਾ, ਨਾ ਲੈ ਕੇ ਜਾਈਏ ਫਿਰ?
ਉਹ ਮੰਮੀ, ਭੂਆ ਨੂੰ ਦੇ ਦਿਓ, ਮੈਂ ਕਦੋਂ ਭੱਜਦਾ ਉਹ ਗੱਲ ਤੋਂ, ਪਰ ਤੁਸੀਂ ਤਾਂ ਦੇਖੋ, ਤੁਸੀਂ 10 ਦਿਨ ਪਹਿਲਾਂ ਤਾਂ ਮੇਰਾ 25,000 ਰੁਪਏ ਲਵਾਈ ਆ, ਸੂਟ ਤੁਸੀਂ ਲਿਆਈਓ 4।
ਫੇਰ ਕੀ ਹੋ ਗਿਆ, ਹੁਣ ਸਾਲ ਭਰ ਕਿਸੇ ਦਾ ਵਿਆਹ ਨਹੀਂ ਹੈਗਾ, ਜੋੜ ਲਈ ਪੈਸੇ ਜਿਹੜੇ ਜੋੜਨੇ ਆ। ਹਾਂ,
ਜੋੜਾਂ ਤਾਂ ਤਾਂ ਜੇ ਤੁਸੀਂ ਜੁੜਨ ਦੋ, ਜੁੜਨ ਤਾਂ ਪੰਜੀ ਨਹੀਂ ਦਿੰਦੀਆਂ।
ਹਰੇਕ ਗੱਲ 'ਚ ਕਲੇਸ਼ ਪਾ ਕੇ ਬਹਿ ਜਾਂਦਾ, ਮੈਨੂੰ ਤਾਂ ਪਹਿਲਾਂ ਹੀ ਪਤਾ ਸੀਗਾ।
ਮੰਮੀ, ਤੂੰ ਅੱਡ ਗੱਲ ਕੋਲੋਂ ਗੱਲਾਂ ਛੇੜ ਲੈਂਦੀ ਆਂ, ਤੈਨੂੰ ਪਹਿਲੇ ਕਿਹਾ ਸੀ ਨਾ ਕਿਹਾ ਕਰ।
ਓਏ ਹੁਣ ਮੈਨੂੰ ਪਤਾ ਸੀ, ਮੈਂ ਕਿਹਾ ਜੇ ਹੁਣ ਉਧਾਰ ਲਿਆਵਾਂਗੇ ਤਾਂ ਵੀ ਅਗਲਾ ਕੱਲ ਨੂੰ ਦੁਕਾਨਦਾਰ ਇਸੇ ਨੂੰ ਰੋਕ ਕੇ ਕਹੂ ਭਾਈ ਪੈਸੇ ਦਿਓ, ਫਿਰ ਉਹ ਦੁੱਗਣਾ ਆਪਣੇ ਨਾਲ ਕਲੇਸ਼ ਕਰੂ ਵੀ ਮੈਨੂੰ ਦੱਸਿਆ ਨਹੀਂ, ਚੋਰੀਓਂ ਲੈ ਆਈਆਂ।
ਨਾਲੇ ਫਿਰ ਹੁਣ ਕਲੇਸ਼ ਹੋਇਆ, ਨਾਲੇ ਫਿਰ ਹੋਊਗਾ। ਕਿੱਥੇ ਹੁਣ ਬਾਅਦ ਚੋਂ ਹੀ ਹੋਣਾ ਸੀ, ਹੁਣ ਤਾਂ ਆਪਾਂ ਸੂਟ ਪਾ ਕੇ ਟੌਰ ਬਣਾ ਲੈਂਦੀ ਆ।
ਚੱਲ ਕੋਈ ਨਹੀਂ, ਮੇਰੇ ਤਾਂ ਸਿਰ ਦੁਖਣ ਲਾਤਾ। ਕੋਈ ਨੀ, ਇਹ ਤਾਂ ਆਪੇ ਬੋਲ ਕੇ ਹਟ ਜੂ, ਆਪਾਂ ਕਿਹੜਾ ਇਹਦੀ ਗੱਲ ਮੰਨਣ ਲੱਗੇ ਆ। ਕੱਪੜੇ ਤਾਂ ਆਪਾਂ ਲੈ ਕੇ ਆਵਾਂਗੇ, ਜਿੱਥੇ ਇੱਕ ਇੱਕ ਲਿਆਉਣਾ ਦੋ ਦੋ ਲਿਆਵਾਂਗੇ।
ਇਸ ਵਾਰ ਵੀ ਖਰਚਾ ਜ਼ਿਆਦਾ ਹੀ ਹੋ ਗਿਆ। ਮੈਨੂੰ ਤਾਂ ਇਹ ਸੀਗਾ 5-4 ਹਜ਼ਾਰ ਬਚ ਜੂਗਾ, ਪਰ ਮੈਨੂੰ ਤਾਂ ਲੱਗਦਾ 5-400 ਵੀ ਨਹੀਂ ਬਚਣਾ। ਜੇ ਐਂ ਚੱਲਦਾ ਰਿਹਾ, ਨੌਕਰੀ ਕਰਨ ਦਾ ਤਾਂ ਕੋਈ ਫਾਇਦਾ ਹੀ ਨਹੀਂ। ਚਲੋ ਜੇਬ 'ਚ ਤਾਂ ਕੁਛ ਪੈਂਦਾ ਨਹੀਂ। ਯਾਰ ਹੁਣ ਇਹਦਾ ਫੋਨ ਕਿੱਥੋਂ ਆ ਗਿਆ? ਇਹ ਵੀ ਪੈਸਿਆਂ ਨੂੰ ਹੀ ਕਹਿੰਦਾ ਹੋਊਗਾ। ਚੱਲ ਚੱਕਣਾ ਤਾਂ ਪਊਗਾ ਹੀ। ਹੈਲੋ, ਹਾਂਜੀ ਹਾਂ ਵੀਰੇ, ਕੀ ਹਾਲ ਹੈ ਜੀ? ਹਾਂ, ਨਹੀਂ ਨਹੀਂ ਬਾਈ, ਇਹੋ ਜਿਹੀ ਕੋਈ ਗੱਲ ਨਹੀਂ ਹੈਗੀ। ਅਸਲ 'ਚ ਪਤਾ ਕੀ ਆ, ਥੋੜ੍ਹਾ ਖਰਚਾ ਹੋਰ ਪਾਸੇ ਹੋ ਗਿਆ। ਨਹੀਂ, ਪੈਸੇ ਤਾਂ ਮੈਂ ਤੁਹਾਨੂੰ 10 ਦਿਨ ਪਹਿਲਾਂ ਹੀ ਮੋੜ ਦੇਣੇ ਸੀ ਬਾਈ। ਹਾਂ, ਉਹ ਥੋੜ੍ਹਾ ਜਿਹਾ ਘਰੇ ਖਰਚਾ ਵੱਧ ਹੋ ਗਿਆ ਤਾਂ ਕਰਕੇ। ਨਹੀਂ ਬਾਈ, ਮੇਰੀ ਨਾ ਅਸਲ 'ਚ ਤਨਖਾਹ ਆਉਣ ਵਾਲੀ ਆ 5-4 ਦਿਨਾਂ 'ਚ, ਅਤੇ ਤੁਹਾਨੂੰ ਮੈਂ ਜੇ ਤਨਖਾਹ ਹੀ ਤੋਂ ਪੈਸੇ ਦੇ ਦਾਂ। ਹਾਂ, ਬਸ 5-4 ਦਿਨ ਹੋਰ ਸਬਰ ਕਰ ਲਓ ਬਾਈ ਬਣ ਕੇ, ਤੁਹਾਨੂੰ ਸਾਰੇ ਪੈਸੇ ਮੋੜ ਦੂੰ ਮੈਂ। ਬਸ 5-4 ਦਿਨਾਂ ਦੀ ਗੱਲ ਆ। ਹਾਂ, ਵੱਧ ਤੋਂ ਵੱਧ ਹਫ਼ਤਾ। ਹਾਂ, ਹਫ਼ਤੇ ਤੋਂ ਲੇਟ ਨਹੀਂ ਹੁੰਦੇ। ਕੋਈ ਗੱਲ ਨਹੀਂ ਵੀਰੇ, ਕੋਈ ਗੱਲ ਨਹੀਂ। ਠੀਕ ਹੈ ਜੀ। ਲੈ, ਇੱਕ ਤਾਂ ਇਹਨਾਂ ਦੇ ਖਰਚੇ ਨਾ, ਸਾਰੇ ਟੱਬਰ ਨੂੰ ਭੋਰਾ ਪਰਵਾਹ ਨਹੀਂ ਹੈਗੀ ਵੀ ਘਰ 'ਚ ਕਿਵੇਂ ਖਰਚਾ ਚੱਲ ਰਿਹਾ, ਕਿੱਥੋਂ ਪੈਸਾ ਆਉਂਦਾ। ਇਹਨਾਂ ਨੂੰ ਤਾਂ ਸੂਟਾਂ ਦੀ ਰਹਿੰਦੀ ਆ ਹਰ ਵਕਤ ਅਤੇ ਆਪਦੀ ਫੋਕੀ ਟੌਰ ਦੀ। ਵੀ ਤੁਸੀਂ ਇਹ ਤਾਂ ਦੇਖ ਲਓ ਘਰ ਦੇ ਹਾਲਾਤ ਕੀ ਨੇ, ਤੁਸੀਂ ਫੋਕੀਆਂ ਟੌਰਾਂ ਬਣਾਉਣ ਲੱਗੇ ਹੋ ਲੋਕਾਂ ਸਾਹਮਣੇ। ਪਤਾ ਨਹੀਂ ਕਿੰਨਾ ਕੁ ਚਿਰ ਚੱਲੂ ਐ, ਕਦੋਂ ਅਕਲ ਆਊ ਉਹਨਾਂ ਨੂੰ। ਆਹ ਕੌਣ ਲਿਆਇਆ ਇੰਨੇ ਕੱਪੜੇ?
ਵੀਰੇ, ਉਹ ਸੱਚ ਆਹ ਕੱਪੜੇ ਮੇਰੇ ਨੇ ਤੇ ਮੈਂ ਤੁਹਾਨੂੰ ਐਂ ਕਹਿਣਾ ਭੁੱਲ ਗਈ ਸੀਗੀ ਵੀ ਤੁਸੀਂ ਨਾ ਪੈਸੇ ਦੇ ਆਇਓ ਉਹਨੂੰ।
ਆ ਇੰਨੇ ਕੱਪੜੇ ਤੂੰ ਲਿਆਈ ਆ?
ਹਾਂ।
ਕਿੱਥੋਂ?
ਆ ਜਿਹੜਾ ਆਪਣਾ ITI ਤੇ ਹੈ ਨਹੀਂ ਵੈਸਟਰਨ ਡਰੈਸਿਸ ਵਾਲਾ।
ਕਿੰਨੇ ਪੈਸੇ ਦੇਣੇ ਆ?
8000 ਕੁਛ ਹੈ।
ਤੇਰੇ ਦਿਮਾਗ 'ਚ ਫਰਕ ਹੈਗਾ?
ਦਿਮਾਗ 'ਚ ਕੀ ਫਰਕ ਆ, ਦੱਸਿਓ ਮੈਨੂੰ? ਮੈਂ ਲੈ ਨਹੀਂ ਸਕਦੀ ਕੱਪੜੇ?
ਕੱਪੜੇ ਲੈ ਸਕਦੀ ਆ, ਤੈਨੂੰ ਲੋੜ ਕੀ ਪਈ ਆ ਕੱਪੜੇ ਲੈਣ ਦੀ? ਆ ਹੁਣ 10 ਦਿਨ ਪਹਿਲਾਂ ਤੁਸੀਂ ਕੱਪੜੇ ਲੈ ਕੇ ਆਈ ਹੋਗੀਆਂ।
ਵੀਰੇ, ਕੀ ਹੋਈ ਜਾਂਦਾ ਤੈਨੂੰ? ਇੱਕ ਤੇਰੀ ਭੈਣ ਆ, ਤੂੰ ਉਹਨੂੰ ਵੀ ਕੱਪੜੇ ਲੈਣ ਲੱਗੇ ਇੰਨਾ ਬੋਲਣ ਲੱਗ ਜਾਂਦਾ ਆ।
ਫਿਰ ਜੇ ਇੱਕ ਭੈਣਾ ਘਰ ਜਾੜ ਦੇ ਸਾਰਾ, ਤੈਨੂੰ ਪਤਾ ਤੂੰ ਕਿੰਨਾ ਖਰਚਾ ਕਰਦੀ ਹੈਗੀ?
ਮੰਮੀ! ਕਿੰਨਾ ਕੁ ਖਰਚਾ ਕਰਦੀ ਆ ਮੈਂ? ਆਪਣੀ ਫਰੈਂਡ ਨਾਲ ਗਈ ਸੀ, ਉਹਨੇ ਤੁਹਾਨੂੰ ਪਤਾ ਅਗਲੀ ਨੇ 20,000 ਦੇ ਕੱਪੜੇ ਲਏ ਨੇ, ਮੈਂ ਤਾਂ ਫੇਰ 8,000 ਦੇ ਲਏ ਨੇਗੇ।
ਤੇਰੀ ਫਰੈਂਡ ਦੇ ਬਾਪ ਦੀ ਲੱਖ ਰੁਪਈਆ ਤਨਖਾਹ ਮਹੀਨੇ ਦੀ ਤੇ ਮੇਰੀ 15,000 ਆ।
ਫਿਰ ਅਸੀਂ ਵੀ ਭੁੱਖੇ ਨਹੀਂ ਮਰਦੇ, ਕੱਪੜੇ ਤਾਂ ਲੈ ਹੀ ਸਕਦੇ ਆ। ਉਹ ਚ ਕੀ ਆ, ਹੌਲੀ ਹੌਲੀ ਕਰਕੇ ਪੈਸੇ ਦੇ ਦਿਓ।
ਤੈਨੂੰ ਤਾਂ ਲੱਗਣੀ ਆ ਹੌਲੀ ਹੌਲੀ ਦੇ ਦਿਓ, ਮੈਨੂੰ ਪੁੱਛ ਕਿੱਥੋਂ ਦਿੰਦਾ ਮੈਂ ਪੈਸੇ? ਚੱਕ ਕੇ ਮੂੰਹ ਲਾਏ 8000 ਇਹਨੂੰ ਪੁੱਠੇ ਮੋੜੇ ਹੀ ਆਪਦਿਆਂ ਨੂੰ।
ਐਵੇਂ ਕਿਵੇਂ ਅਗਲੇ ਨੇ ਬਿੱਲ ਕੱਟ ਕੇ ਦਿੱਤਾ, ਹੁਣ ਨਹੀਂ ਪੁੱਠੇ ਮੁੜਦੇ ਹੈਗੇ।
ਫਿਰ ਮੈਨੂੰ ਪੁੱਛ ਕੇ ਕਟਾਇਆ ਦੀ ਬਿੱਲ।
ਕੀ ਹੋ ਗਿਆ?
ਮੰਮੀ,
ਕਿਉਂ ਇੰਨਾ ਰੌਲਾ ਪਾਇਆ ਹੈ?
ਆਹ ਦੇਖ ਲਓ, ਦੇਖੀ ਆ, ਮੈਂ ਆਪਣੀ ਫਰੈਂਡ ਨਾਲ ਬਾਜ਼ਾਰ ਗਈ ਸੀ, ਮੈਂ ਤੁਹਾਨੂੰ ਦੱਸਿਆ ਸੀ ਨਾ, ਅਗਲੀ ਨੇ 20,000 ਦੇ ਕੱਪੜੇ ਲਏ ਮੰਮੀ।
ਹਾਂ ਪੁੱਤ।
ਉੱਥੇ ਉਹ ਮੈਨੂੰ ਕਹਿਣ ਲੱਗ ਗਈ, ਕਹਿੰਦੀ ਤੂੰ ਨਹੀਂ ਲੈਣੇ ਕੱਪੜੇ? ਮੈਂ 8,000 ਦੇ ਕੱਪੜੇ ਲੈ ਲਏ, ਦੱਸ ਵੀਰਾ ਬੋਲੀ ਜਾਂਦਾ।
ਚੱਲ ਫੇਰ ਕੀ ਹੋ ਗਿਆ, ਕੋਈ ਨਹੀਂ। ਜਦੋਂ ਹੁਣ ਕੁੜੀ ਸ਼ਹਿਰ 'ਚ ਗਈ ਆ, ਹੁਣ ਖਰੀਦਦਾਰੀ ਤਾਂ ਕਰਕੇ ਹੀ ਲਿਆਊਗੀ।
ਤੂੰ ਨਾ ਇਹਨੂੰ ਕਦੇ ਰੋਕੀ ਮਾਂ, ਪੁੱਠੀਆਂ ਸ਼ਹਿ ਦੇ ਦੇ ਇਹਨੂੰ ਨਾ। ਆਹਾ ਮੇਰੀ ਗੱਲ ਸੁਣ, 8000 ਲਾਏ ਇਹਨਾਂ ਤੇ, ਆ 10 ਦਿਨ ਪਹਿਲਾਂ ਤੁਹਾਨੂੰ 25,000 ਦੇ ਮੈਂ ਕੱਪੜੇ ਦਵਾ ਕੇ ਲਿਆ। ਕੱਪੜੇ ਕੱਪੜੇ ਕੱਪੜੇ, ਤੁਹਾਡੇ ਕੱਪੜੇ ਨਹੀਂ ਸੂਤ ਆਉਂਦੇ।
ਜਸ ਤੇਰੀਆਂ ਉਹੀ ਗੱਲਾਂ। ਹੁਣ ਉਹ ਤਾਂ ਵਿਆਹ ਵਾਸਤੇ ਲਏ ਸੀ ਕੱਪੜੇ, ਹੁਣ ਉਹ ਵੀ ਤੈਨੂੰ ਕਾਲਜ ਜਾਂਦੀ ਆ, ਚਾਹੀਦੇ ਹੀ ਆ ਕੱਪੜੇ।
ਉਹ ਫਿਰ ਥੋੜੇ ਨੇ ਪਹਿਲਾਂ ਇਹਦੇ ਲਈ ਨਮਾਰੀ ਖੋਲ ਕੇ ਦੇਖ ਇਹਦੀ।
ਵੀਰੇ, ਤੈਨੂੰ ਵੀ ਪਤਾ ਮੈਂ ਰੀਲਸ ਵਗੈਰਾ ਬਣਾਉਣੀ ਆ, ਉੱਥੇ ਆਡੀਅੰਸ ਨਾ ਐਂ ਕਹਿੰਦੀ ਕਿ ਨਵੇਂ ਨਵੇਂ ਕੱਪੜੇ ਪਾ ਕੇ ਦਿਖਾਓ, ਫਿਰ ਤੁਹਾਨੂੰ ਪਤਾ ਹਰ ਇੱਕ ਗਾਣੇ ਦੇ ਨਾਲ ਮੈਚਿੰਗ ਉਹ ਕੱਪੜੇ ਪਾਉਣੇ ਪੈਂਦੇ ਨੇਗੇ।
ਹਾਂ,
ਆਹੋ, ਕੱਲੀਆਂ ਰੀਲਾਂ ਜੋਗੀ ਆ, ਅਸਲ ਘਰ ਦੇ ਹਾਲਾਤ ਨਾ ਦੇਖੀ ਹਾਲਾਤ ਕੀ ਨੇ। ਇੰਸਟਾਗ੍ਰਾਮ ਤੇ ਪਾਊਗੀ ਸਟੋਰੀਆਂ, ਕਦੇ ਸਟਾਰਬਕ ਕਦੇ ਪੀਜ਼ਾ ਹੱਟ।
ਫਿਰ ਕੀ ਹੋ ਗਿਆ ਵੀਰੇ ਜੇ ਮੈਂ ਚਲੇ ਜਾਂਦੀ ਆ ਖਾਣ ਪੀਣ ਤਾਂ ਇੰਨਾ ਮੰਮੀ ਰੋਕਦਾ ਟੋਕਦਾ।
ਤੈਨੂੰ ਕਦੇ ਕਿਸੇ ਨੇ ਰੋਕਿਆਗਾ? ਤੂੰ ਵਗ ਜਿਆ ਕਰ।
ਭਾਈ ਮੇਰਾ ਕੋਲ ਨਹੀਂ ਜਿਗਰਾ ਪੈਂਦਾ ਇੰਨੇ ਪੈਸੇ ਜਾੜਨ ਦਾ, ਮੈਨੂੰ ਪਤਾ ਕਿਵੇਂ ਬਣਦੇ ਨੇ।
ਬਸ ਫਿਰ ਨਾ ਜਾਇਆ ਕਰ, ਫਿਰ ਤੂੰ ਕਲੇਸ਼ ਨਾ ਪਾਇਆ ਕਰ। ਜਿਹੜਾ ਕੋਈ ਜਾਂਦਾ ਉਹਨੂੰ ਤਾਂ ਵਗ ਜਾਣ ਦਿਆ ਕਰ।
ਇਹ ਨਿੱਤ ਨਵੇਂ ਪੈਸੇ ਜਾੜ ਕੇ ਆਉਂਦੀ ਆ ਰੋਜ਼, ਇਹ ਬਿਨਾਂ ਕੰਮ ਤੋਂ ਜਾਂਦੀ ਆ।
ਹਾਂ, ਜਦ ਤੱਕ ਇੱਥੇ ਹੈਗੀ ਆ ਨਾ। ਵੀਰੇ, ਮੇਰੀ ਗੱਲ ਸੁਣ ਲੈ, ਜਦ ਤੱਕ ਉਰੇ ਬੈਠੀ ਆ ਨਾ ਉਦ ਤੱਕ ਹੀ ਆ, ਠੀਕ ਹੈ? ਜਦੋਂ ਚਲੇਗੀ ਨਾ ਉਰੇ ਵੜਦੀ ਵੀ ਨਹੀਂ, ਤੁਹਾਡਾ ਮੂੰਹ ਵੀ ਨਹੀਂ ਦੇਖਦੀ ਮੈਂ ਕਿਸੇ ਦਾ।
ਉਹ ਮੈਨੂੰ ਤਾਂ ਲੱਗਦਾ ਤੂੰ ਉਦੋਂ ਤੱਕ ਹੀ ਘਰ ਮੂਧਾ ਕਰ ਦੇਂਗੀ ਜਿਹੜੇ ਹਿਸਾਬ ਤੇ ਤੂੰ ਖਰਚਾ ਕਰਦੀ ਆ।
ਹਾਂ,
ਆ ਰਹਿੰਦੀ ਖੁੰਦੀ ਮਾਂ ਤੂੰ ਨਾਲ ਰਲ ਰਹੀ ਆ ਇਹਨਾਂ ਦੇ, ਸਮਝਾਉਣਾ ਤਾਂ ਕੀਤੀ ਬਰੋਬਰ ਤੂੰ ਭਾਲਦੀਆਂ ਚੀਜ਼ਾਂ।
ਖਰਚਾ ਕਰਦੀ ਆ। ਮੰਮੀ,
ਮੈਨੂੰ ਤਾਂ ਸਮਝ ਨਹੀਂ ਲੱਗਦੀ, ਆਪਣੇ ਘਰ 'ਚ ਤੇਰੇ ਜਿੰਨਾ ਕੰਜੂਸ ਮੱਖੀ ਚੂਸ ਕੋਈ ਨਹੀਂ। ਖਾਨੀ ਕਿਹਦੇ ਤੇ ਗਿਆ ਭਾਈ ਤੂੰ?
ਵੀ ਕੰਜੂਸ ਨਹੀਂ ਤੁਹਾਨੂੰ ਲੱਗਦਾ, ਤੁਹਾਨੂੰ ਪਤਾ ਨਹੀਂ ਕਿਵੇਂ ਪੈਸਿਆਂ ਦਾ ਐਡਜਸਟਮੈਂਟ ਕਰਦਾ ਮੈਂ।
ਹੂੰ ਕਰਦਾ।
ਬਾਹਰੋਂ ਕਿਸੇ ਨਾਲ ਲੜ ਕੇ ਆ ਜਾਂਦਾ ਤਾਂ ਪਿਆ ਤਾਂ ਪਿਆ ਸਾਨੂੰ ਬੋਲਣ ਲੱਗ ਜਾਂਦਾਗਾ ਘਰੇ।
ਹਾਂ,
ਹਾਂ
ਡਿੰਪਲ ਮੇਰੀ ਗੱਲ ਸੁਣ ਲੈ ਬੰਦੇ ਵਾਂਗੂ, ਆ ਜਿੱਥੋਂ ਲਈ ਆ ਨਾ ਕੱਪੜੇ ਜੇ ਪੁੱਠੇ ਮੋੜਿਆ, ਮੈਂ ਪੰਜੀ ਨਹੀਂ ਦੇ ਕੇ ਆਉਣ ਲੱਗਿਆ ਕਿਸੇ ਦੀ।
ਵੀਰੇ, ਫਿਰ ਮੇਰੀ ਵੀ ਸੁਣ ਲੈ ਗੱਲ, ਮੁੜਦੇ ਤਾਂ।
ਨਾ ਡਿੰਪਲ, ਕੀ ਗੱਲ ਹੋ ਰਹੀ ਆ? ਕਿਉਂ ਬਹਿਸ ਕਰੀ ਜਾਂਦੇ ਹੋ ਤੁਸੀਂ?
ਭਾਬੀ, ਆ ਦੇਖ ਲੈ ਵੀਰੇ ਦੀ ਗੱਲ, ਕੱਪੜੇ ਕੀ ਲਈ ਇੰਨਾ ਕੁਝ ਬੋਲੀ ਜਾਂਦਾ ਆ ਮੈਨੂੰ।
ਉਹੀ ਜਿਹੜਾ ਕਲੇਸ਼ ਆਪਣੇ ਨਾਲ ਸੀ, ਹੁਣ ਕੁੜੀ ਨਾਲ ਪਾ ਲਿਆ।
ਜੱਸ, ਤੁਸੀਂ ਨਾ ਥੋੜਾ ਦਿਮਾਗ ਠੰਡਾ ਰੱਖਿਆ ਕਰੋ, ਉਹੀ ਨਾ ਪਾਰਾ ਹਾਈ ਕਰ ਲਿਆ ਕਰੋ।
ਮੇਰੀ ਗੱਲ ਸੁਣ ਲਓ ਤੁਸੀਂ, ਜਿਹੜਾ ਤੁਸੀਂ ਸੂਟਾਂ ਮੂੰਹ ਹੈ ਨਾ ਮਹੀਨੇ ਦਾ 20-20 ਹਜ਼ਾਰ ਅੜਾ ਦਿੰਦੀ ਹੋ, ਮੈਥੋਂ ਨਹੀਂ ਪਈ ਪੁੱਗਦੇ ਇੰਨੇ ਖਰਚੇ।
ਨਾ।
ਆ ਡਿੰਪਲ ਬੰਦਿਆਂ ਵਾਂਗੂ ਤੈਨੂੰ ਸਮਝਾਉਣਾ, ਇਦੋਂ ਬਾਅਦ ਚ ਕਲੇਸ਼ ਵਧੂਗਾ। ਇਹਨਾਂ ਨੂੰ ਪੁੱਠੇ ਮੋੜਿਆ, ਮੈਂ ਨਹੀਂ ਪੈਸੇ ਦੇ ਕੇ ਆਉਂਦਾ।
ਤੇ ਵੀਰੇ, ਮੈਂ ਵੀ ਤੈਨੂੰ ਪਿਆਰ ਨਾਲ ਕਹਿ ਰਹੀ ਆ ਨਾ, 2-2 ਹਜ਼ਾਰ ਰੁਪਇਆ ਕਰਕੇ ਦੇ ਦੀ ਉਹਨਾਂ ਨੂੰ ਪੈਸੇ, ਕੀ ਹੈ?
ਜਿਹੜੀ ਸਹੇਲੀ ਨਾਲ ਲਈ ਆ ਨਾ ਜਾ ਕੇ, ਉਸੇ ਨੂੰ ਕਹਦੇ ਦੇ ਦੂਗੀ ਤੇਰੇ ਪੈਸੇ ਸੂਟਾਂ ਦੇ।
ਹੁਣ ਲੋਕਾਂ ਦੀਆਂ ਕੁੜੀਆਂ ਦੇਣਗੀਆਂ ਤੁਹਾਡੇ ਪੈਸੇ, ਸ਼ਰਮ ਨਹੀਂ ਮੰਨਦਾ।
ਮੰਮੀ, ਮੇਰੀ ਗੱਲ ਸੁਣੋ, ਤੁਸੀਂ ਫਾਲਤੂ ਨਾ ਇਹਦੀਆਂ ਗੱਲਾਂ ਦਿਮਾਗ ਤੇ ਨਾ ਲਾਇਆ ਕਰੋ।
ਹਾਂ, ਕੀ ਆ ਭਾਈ, ਮੇਰਾ ਤਾਂ ਐਵੇਂ ਨਾ ਰੋਜ਼ ਮੈਨੂੰ ਤਾਂ ਨੀਂਦ ਦੀ ਗੋਲੀ ਲੈ ਕੇ ਪੈਣੀ ਪੈਂਦੀ ਆ, ਇੰਨਾ ਤਪਾ ਦਿੰਦਾ ਇਹ ਸੱਚੀ ਕਲੇਸ਼ ਕਰਕੇ।
ਯਾਰ ਮੈਂ ਹੁਣ ਕੀ ਕਰਾਂ, ਮੇਰੇ ਨਾਲ ਸਾਰਾ ਫਰੈਂਡ ਸਰਕਲ ਇਦਾਂ ਦਾ। ਅਗਲੀਆਂ ਕੁੜੀਆਂ ਪਤਾ ਕਿੰਨੇ ਬ੍ਰਾਂਡਡ ਕੱਪੜੇ ਪਾਉਂਦੀਆਂ ਨੇ, ਮੈਂ 200 ਰੁਪਏ ਦਾ ਟੌਪ ਪਾਈ ਫਿਰ ਉਹਨਾਂ ਦੇ ਸਾਹਮਣੇ।
ਡਿੰਪਲ, ਚੱਲ ਕੋਈ ਨਾ, ਤੇਰੇ ਵੀਰੇ ਦਾ ਤਾਂ ਸੁਭਾਅ ਹੀ ਏਦਾਂ ਦਾ। ਹੁਣ ਮੰਮੀ ਨੂੰ ਪੁੱਛ ਪਹਿਲਾਂ, ਸਾਨੂੰ ਵੀ ਤਾਂ ਕਿੰਨਾ ਬੋਲ ਕੇ ਹਟਿਆ।
ਆ ਉਹੀ ਜੀ ਤੂੰ ਐ ਬਲਦੀ ਤੇ ਫੂਸ ਤੂੰ ਪਾ ਦਿੰਨੀ ਐ। 10 ਮਿੰਟ ਰੁਕ ਜਾਂਦੀ, ਮੈਂ ਆਪੇ ਹੌਲੀ ਹੌਲੀ ਕਹਿ ਦਿੰਦੀ ਉਹਨੂੰ, ਛੇਤੀ ਦੱਸਣ ਬਹਿ ਗਈ ਮੈਂ 8000 ਦੇ ਲਈ ਆ ਕੱਪੜੇ, ਲੈ ਲੈ ਹੁਣ ਚੈੱਕ ਉਹ ਤੋਂ।
ਮੰਮੀ, ਮੈਂ ਉਹਨੂੰ ਭਾਈ ਨੂੰ ਕਹਿ ਕੇ ਆਈ ਹਾਂ, ਅਗਲਾ ਮੇਰੇ ਤੋਂ ਪੈਸੇ ਮੰਗਦਾ ਸੀ, ਮੈਂ ਕਿਹਾ ਵੀਰਾ ਮੇਰਾ ਆਪੇ ਦੇ ਦੂਗਾ ਪੈਸੇ, ਤਾਂ ਕਰਕੇ ਹੁਣ ਉਹਨੂੰ ਦੱਸਣ, ਉਹਨੂੰ ਫੋਨ ਆ ਚੁੱਕਿਆ ਹੋਊਗਾ।
ਚੱਲ ਕੋਈ ਨਹੀਂ, ਆਰਾਮ ਕਰੋ, ਆਪਾਂ ਫੇਰ ਬਾਜ਼ਾਰ ਚੱਲਦੇ ਹਾਂ। ਮੰਮੀ, ਸੂਟ ਵੀ ਤਾਂ ਲੈ ਕੇ ਆਉਣੇ ਆ।
ਆਹੋ ਚੱਲ, ਆਪਾਂ ਤਾਂ ਆਪ ਲੈ ਕੇ ਆਉਣੇ ਆ, ਹਲੇ ਤਾਂ ਇਹਦੇ ਨਹੀਂ ਸਿਆਪਾ ਲੋਟ ਆਉਂਦਾ।
ਯਾਰ ਸਮਝਾ ਦਿਆ ਕਰੋ, ਨਹੀਂ ਤਾਂ ਨਾ ਮੈਂ ਘਰ ਚੋਂ ਕਿਤੇ ਹੋਰ ਚਲੇ ਜਾਣੀ, ਪੀਜੀ 'ਚ ਰਹਿਣ ਲੱਗ ਜਾਣੀ ਆਪਣੀ ਫਰੈਂਡਸ ਨਾਲ।
ਲੈ।
ਫੇਰ ਠੀਕ ਹੋ ਤੁਸੀਂ?
ਪੀਜੀ ਚ ਦੱਸ ਕੀ ਕਰਨ ਜਾਣਾ? ਮੈਂ ਤੇ ਛਿੱਤਰ ਨਾ ਖਾਣੀ ਜਿਆਦੇ ਨਾ ਮੇਰੇ ਮੂਹਰੇ ਬੋਲਿਆ ਕਰ।
ਜ਼ਿਆਦਾ ਨਾ ਬੋਲਿਆ ਕਰ, ਸਮਝਾਉਂਦੇ ਹੈ ਨਹੀਂ।
ਹਾਂ, ਨਾਲੇ ਤਾਂ ਤੇਰੇ ਸਾਰੇ ਸ਼ੌਕ ਪੂਰੇ ਕਰਦੀ ਆ, ਹਲੇ ਮੈਨੂੰ ਪੁੱਠਾ ਬੋਲਦੀ ਐ।
ਯਾਰ ਮੈਂ ਤੁਹਾਨੂੰ ਕਿੰਨੀ ਵਾਰੀ ਕਿਹਾ ਆ ਵੀ ਗੋਆ ਟ੍ਰਿਪ ਮੇਰਾ ਫਾਈਨਲ ਹੈ, ਫਾਈਨਲ। ਨਹੀਂ ਕਿਸੇ ਹਾਲ 'ਚ ਵੀ ਕੈਂਸਲ ਨਹੀਂ ਕਰਦੀ ਮੈਂ। ਹਾਂ, ਟਿਕਟ ਬੁੱਕ ਕਰਵਾ ਬਸ ਤੂੰ। ਕੀ ਹੋਇਆ? ਉਹ ਯਾਰ ਮੇਰੇ ਤੋਂ ਲੈ ਲਈ ਤੂੰ ਪੈਸੇ, ਤੇਰੇ ਟਿਕਟ ਦੇ ਪੈਸੇ ਮੈਂ ਦੇ ਦੂੰਗੀ ਬਸ। ਹਾਂ ਬਸ, ਕੋਈ ਤੰਗੀ ਨਹੀਂ ਹੈ ਆਪਾਂ ਨੂੰ। ਲੈ ਉਹ ਮੈਂ ਹੁਣੇ ਹੀ ਤੈਨੂੰ ਪਤਾ ਕਿੰਨੇ ਪੈਸਿਆਂ ਦੇ ਕੱਪੜੇ ਲੈ ਕੇ ਆਈ ਆ। ਮੇਰੇ ਘਰ ਦੇ ਕੁਛ ਨਹੀਂ ਕਹਿੰਦੇ, ਆਪਣਾ ਵਧੀਆ ਚੱਲਦਾ ਯਾਰ ਸਾਰਾ ਬਿਜ਼ਨਸ, ਤੁਹਾਨੂੰ ਪਤਾ ਤਾਂ ਹੈਗਾ। ਪੈਸੇ ਪੂਸੇ ਤਾਂ ਜੇ ਮੈਂ ਅੱਜ ਮੰਗ ਲਾਂ ਨਾ ਆਪਣੀ ਮੰਮੀ ਤੋਂ 1 ਲੱਖ, ਨਾਲ ਦੀ ਨਾਲ ਕੱਢ ਕੇ ਦੇ ਦਿੰਦੀ ਆ। ਹੋਰ ਮੈਨੂੰ ਪਤਾ ਆ ਵੀ ਖਰਚਾ ਆਪਣਾ 50,000 ਆਊਗਾ 3-4 ਦਿਨਾਂ ਦਾ, ਠੀਕ ਹੈ, ਪਰ ਫੇਰ ਵੀ ਸੁਣ ਗੱਲ, ਫੇਰ ਵੀ ਮੈਂ 1 ਲੱਖ ਰੁਪਏ ਨਾਲ ਲੈ ਕੇ ਜਾਊਂ। ਹਾਂ, ਤੁਹਾਡੇ ਵਰਗਿਆਂ ਤੇ ਕਈ ਵਾਰੀ ਖਰਚਾ ਕਰਨਾ ਪੈ ਜਾਂਦਾ ਨਾ, ਮਤਲਬ ਵੀ ਰੱਖਣਾ ਚਾਹੀਦਾ ਨਾ, ਪੈਸੇ ਰੱਖਣੇ ਚਾਹੀਦੇ ਆ। ਹਾਂ, ਬੇਫਿਕਰ ਹੋ ਜਾਓ ਤੁਸੀਂ, ਤਿਆਰੀ ਕਰੋ ਬਸ, ਠੀਕ ਹੈ? ਹਾਂ ਹਾਂ, ਬਸ ਤਿਆਰੀ ਹੈ ਯਾਰ, ਮੈਂ ਨਵੇਂ ਕੱਪੜੇ ਲੈ ਕੇ ਆਈ ਹਾਂ, ਹੱਦ ਕਰੀ ਜਾਂਦੀ ਹਾਂ। ਪਤਾ ਕਿੰਨੀਆਂ ਸੋਹਣੀਆਂ ਮਿੱਡੀਆਂ, ਕਿੰਨੀਆਂ ਡਰੈਸਾਂ ਲੈ ਕੇ ਆਈ ਹਾਂ। ਹਾਂ ਬਸ, ਓਕੇ ਓਕੇ। ਹਜੇ ਨਹੀਂ ਮੈਂ ਘਰੇ ਕੋਈ ਵੀ ਗੱਲ ਕਰਦੀ, ਚੁੱਪ ਰਹਿ ਤੂੰ ਬਸ। ਮੈਂ ਆਪਣੇ ਆਪ ਮੰਮੀ ਨੂੰ ਕਹਿ ਦੂੰਗੀ, ਉਹਨੇ ਮੈਨੂੰ ਪੈਸੇ ਫੜਾਣੇ ਆ, ਅਗਲੇ ਦਿਨ ਆਪਾਂ ਨਿਕਲ ਜਾਣਾ ਬਸ, ਠੀਕ ਹੈ? ਓਕੇ ਬਾਏ। ਠੀਕ ਹੈ। ਲੈ ਬਣ ਗਈ ਗੱਲ। ਤੁਰ ਗੱਲ ਕਰ, ਹੁਣ ਪੈਸੇ ਕਿੱਥੋਂ ਲਵਾਂ, ਕਰਾਂ ਕੀ ਮੈਂ? ਵੀਰਾ ਤਾਂ ਆਪ ਇੰਨਾ ਬੋਲ ਕੇ ਹਟਿਆ, ਹੁਣ ਮੰਮੀ ਨੂੰ ਹੀ ਕਹਿੰਦੀ ਆ ਕੋਈ ਗੇਮ ਲਾ, ਮੈਨੂੰ ਪੈਸੇ ਦੇ। ਮੈਂ ਨਹੀਂ, ਮੈਂ ਤਾਂ ਜਾਊਂਗੀ, ਮਨਾ ਨਹੀਂ ਮੈਂ ਕਰਦੀ। ਅਗਲੀਆਂ ਨੇ ਹੁਣ ਟਿਕਟ ਵੀ ਬੁੱਕ ਕਰਾਤੀ ਆ।
ਯਾਰ ਕੀ ਕਰਾਂ, ਜੱਗੀ ਤੇ ਪੈਸੇ ਦੇਵਾਂ ਤਾਂ ਦੇਵਾਂ ਕਿੱਥੋਂ? ਕਈ ਵਾਰ ਉਹਨੇ ਮੈਨੂੰ ਫੋਨ ਕਰ ਲਿਆ, ਅਗਲਾ ਸੋਚੂ ਵੀ ਪੈਸੇ ਲੈਣ ਵਾਰੀ ਤਾਂ ਉਹਦੀ ਫੋਨ ਕਰ ਲੈਂਦਾ ਸੀਗਾ, ਹੁਣ ਮੋੜਨ ਵਾਰੀ ਨਾਂ ਵੀ ਨਹੀਂ ਲੈਂਦਾ। 15-20 ਦਿਨ ਉੱਤੋਂ ਦੀ ਲੰਘੇ ਜ਼ਬਾਨ ਕਰੀ ਤੋਂ ਵੀ ਔਖਾ ਹੋ ਜੂ ਯਾਰ ਐਂ ਤਾਂ।
ਹਾਏ ਹਾਏ, ਸੱਚੀ ਗੱਲ ਹੈ ਭਾਈ, ਮੱਚ ਗਏ।
ਗਰਮੀ ਬਹੁਤ ਹੈ।
ਇੱਕ ਤਾਂ ਦੁਕਾਨਦਾਰ ਭਕਾਈ ਵੀ ਬਾਹਲੀ ਕਰਾਉਂਦੇ ਆ, ਐ ਨਹੀਂ ਵੀ ਪਹਿਲਾਂ ਹੀ ਚੱਜ ਦਾ ਸੂਟ ਦਿਖਾ ਦੇਣ, ਪਹਿਲਾਂ ਤਾਂ ਉਹ ਖੋਰ ਜਿਹਾ ਦਿਖਾ ਦਿੰਦੇ ਆ, ਚੱਜ ਦੇ ਸੂਟ ਤਾਂ ਦੇਖ ਲਾ ਮਗਰੋਂ ਦਿਖਾਏ ਆ।
ਮਗਰੋਂ ਵੀ ਤਾਂ ਦਿਖਾਉਂਦੇ ਆ ਮੰਮੀ, ਜੇ ਉਹਨਾਂ ਨੂੰ ਕਹਿ ਦੇ।
ਆ ਕੀ ਲਿਆਂਦਾ, ਆ ਕੀ ਲਿਆਂਦਾ ਹੁਣ ਤੁਸੀਂ?
ਜਸ ਤੁਹਾਨੂੰ ਦੱਸਿਆ ਤਾਂ ਸੀ ਵੀ ਫੰਕਸ਼ਨ ਆਪਾਂ ਨੂੰ।
ਯਾਰ ਤੁਹਾਡੇ ਦਿਮਾਗ 'ਚ ਫਰਕ ਹੈਗਾ।
ਲੈ, ਦਿਮਾਗ 'ਚ ਫਰਕ ਵਾਲੀ ਕੀ ਗੱਲ ਹੈ, ਹੁਣ ਕੱਪੜੇ ਤਾਂ ਚਾਹੀਦੇ ਹੀ ਨੇ।
ਕੱਪੜੇ ਚਾਹੀਦੇ ਨੇ, ਕੱਪੜੇ ਕੱਪੜੇ ਕੱਪੜੇ, ਤੁਹਾਨੂੰ ਕਿਸੇ ਚੀਜ਼ ਦੀ ਟੈਨਸ਼ਨ ਹੀ ਨਹੀਂ ਹੈਗੀ।
ਲਿਆਂਦੇ ਮੰਮੀ?
ਪੁੱਤ ਦੇਖੀ। ਹਾਂ
ਤੂੰ ਚੱਕ ਲਾਉਣ ਸਾਰ ਲਿਆਂਦੇ ਮੰਮੀ।
ਪਤਾ ਕਿੰਨੇ ਪੈਸੇ ਲੱਗੇ ਆ, ਸਿੱਟੀ ਜਾਂਦੇ ਹੋ।
ਜਸ਼ਨ, ਜਿਹੜਾ ਇੱਕ ਉਹਨੇ 4500 ਦਾ ਨਹੀਂ ਸੀ ਸੂਟ ਦਿਖਾਇਆ, ਮੇਰੇ ਤਾਂ ਉਹ ਤੇ ਜਮਾ ਨੀਤ ਫਿੱਟ ਗਈ, ਜਿੱਦੇ ਫੇਰ ਗਈਆਂ ਲੈ ਕੇ ਆਵਾਂਗੇ।
ਹਾਂ,
ਆਹੋ, ਦੁਕਾਨ ਵਾਲਾ ਪਿਓ ਲੱਗਦਾ ਨਾ, ਸੂਟ ਲੈ ਕੇ ਆਵਾਂਗੀਆਂ, ਸੂਟ ਸੂਟ ਸੂਟ। ਤੁਹਾਨੂੰ ਸੂਟਾਂ ਤੋਂ ਬਿਨਾਂ ਕੁਝ ਦਿਖਦਾ ਹੀ ਨਹੀਂ ਹੈਗਾ। ਮੈਂ ਕਹਿੰਦਾ
ਅਸੀਂ ਇੰਨੇ ਪੈਸੇ ਲਾ ਕੇ ਆਏ ਨਹੀਂ ਵੀ ਖੁਸ਼ ਹੋ ਜੇ ਵੀ ਦੇਖਾਂ ਮੈਂ ਕਹੇ ਜੇ ਲਿਆਈਓ, ਆਉਂਦਾ ਹੀ ਐ ਮੱਚੀ ਬੁੱਥੀ ਕਰ ਲੈਂਦਾ ਹੈਗਾ।
ਓ ਯਾਰ ਘਰ ਦੇ ਹਾਲਾਤ ਵੀ ਦੇਖ ਲਓ, ਘਰ ਕਿਵੇਂ ਚੱਲਦਾ ਆਪਣਾ,
ਹਾਂ,
ਚੰਗਾ ਭਲਾ ਤਾਂ ਚੱਲੀ ਜਾਂਦਾ, ਘਰ ਨੂੰ ਕੀ ਹੋਇਆ?
ਐਡਾ ਦੱਸ ਕੇ ਅਸੀਂ ਲੱਖ ਰੁਪਈਆ ਲਾ ਕੇ ਆ ਗਈਆਂ, ਸਾਰਾ 25,000 ਲਾਇਆ।
ਤੁਹਾਨੂੰ ਕੀ ਪਤਾ ਲੱਗਦਾ ਘਰ ਕਿਵੇਂ ਚੱਲਦਾਗਾ। ਮੈਂ ਘੱਟ ਤੋਂ ਘੱਟ 20 ਜਣਿਆਂ ਤੋਂ ਪੈਸੇ ਧਾਰੇ ਫੜ ਲਏ। ਹਰ ਮਹੀਨੇ ਸੋਚਦਾ ਵੀ ਤਨਖਾਹ ਚੋਂ ਮੋੜ ਦੂੰ, ਤਨਖਾਹ ਚੋਂ ਮੋੜ ਦੂੰ, ਪਰ ਤਨਖਾਹ ਤਾਂ ਪਹਿਲੀ ਪੂਰੀ ਹੋ ਜਾਂਦੀ ਹੈ ਮੇਰੀ।
ਫਿਰ ਵੀਰੇ ਵੀਰੇ
ਫੇਰ ਕਿੱਡੀ ਕੁ ਵੱਡੀ ਗੱਲ ਐ, ਦੇਣਾ ਲੈਣਾ ਤਾਂ ਚੱਲਦਾ ਹੀ ਰਹਿੰਦਾ ਹੈਗਾ।
ਹਾਂ, ਨਾਲੇ ਐ ਪੁੱਛੇ ਵੀਰੇ ਨੂੰ ਕੌਣ ਕਹਿੰਦਾ ਵੀ ਕਿਸੇ ਤੋਂ ਪੈਸੇ ਫੜ ਨਾ ਫੜਿਆ ਕਰ।
ਹਾਂ ਹਾਂ,
ਉਹ ਫਿਰ ਦਊਂ ਕਿੱਥੋਂ?
ਤਨਖਾਹ ਚੋਂ।
ਤਨਖਾਹ ਤੁਸੀਂ ਛੱਡੋ ਨਾ ਤਾਂਗਾ, ਤਨਖਾਹ ਦਾ ਤਾਂ ਤੁਹਾਡੇ ਚੋਂ ਇੱਕ ਜਣੀ ਸੂਟ ਲਿਆਉਂਦੀ ਆ ਚੜੇ ਮਹੀਨੇ।
ਊਂ ਹੀ ਪੱਥਰ ਧਰੀ ਜਾਂਦਾ, ਚੜੇ ਮਹੀਨੇ ਕਿਹੜੇ ਲਿਆਉਣੇ।
ਮੈਨੂੰ ਤਾਂ ਹਰ ਟਾਈਮ ਬੋਲਣ ਲੱਗ ਜਾਂਦਾ, ਪਤਾ ਨਹੀਂ ਕੀ ਗੱਲ ਆ।
ਹਾਂ
ਆ ਸੂਟ ਤੇਰੀ ਘਰ ਵਾਲੀ ਲੈ ਕੇ ਆਈ ਏ ਤੇ ਨਾਲੇ ਤੇਰੀ ਮਾਂ, ਮੈਂ ਤਾਂ ਲਿਆਈ ਵੀ ਨਹੀਂ।
ਨਾ
ਉਹ ਕੱਪੜੇ ਲੈ ਕੇ ਆਈ ਸੀ, ਕਹਿੰਦਾ ਉਹਦੇ ਪੈਸੇ ਦਿੰਦਾ ਨਹੀਂ।
ਤੁਸੀਂ ਤਾਂ ਨਾ
ਤੇਰੀ ਕੁਛ ਨਹੀਂ ਲੱਗਦੀ ਮੈਂ ਤੇਰੀ ਮਾਂ, ਬੇਅਕਲ ਜੀ।
ਤਿੰਨਾਂ ਨਹੀਂ ਤਪਾ ਲਿਆ ਮੈਨੂੰ। ਤੁਹਾਨੂੰ ਭੋਰਾ ਫਿਕਰ ਨਹੀਂ ਘਰ ਕਿਵੇਂ ਚੱਲਦਾ, ਕਿੱਥੋਂ ਮੈਂ ਪੈਸਾ ਲਿਆਉਣਾ, ਕਿਵੇਂ ਐਡਜਸਟ ਕਰਦਾ ਸਾਰਾ ਕੁਝ। ਮੇਰੇ ਤਾਂ ਜੀ ਕਰਦਾ ਕੁਝ ਖਾ ਕੇ ਮਰ ਜਾ।
ਲੈ ਵੀਰੇ ਚ ਖਾ ਕੇ ਮਰਨ ਵਾਲੀ ਕਿਹੜੀ ਗੱਲ ਆ, ਦੇਖੀ ਸੂਟ ਹੀ ਤਾਂ ਲੈ ਕੇ ਆਈਆਂ ਨੇ।
ਨਾਲੇ ਜਸ ਥੋੜਾ ਠੰਡੇ ਦਿਮਾਗ ਨਾਲ ਕੰਮ ਕਰਿਆ ਕਰੋ, ਉਹੀ ਪਾਰਾ ਹਾਈ ਕਰਕੇ ਖੜ ਜਾਂਦੇ ਹੋ।
ਸਿਆਣੀ ਗੱਲ ਕਰੀਦੀ ਹੁੰਦੀ ਐ, ਲੋਕ ਤਾਂ ਰੱਬ ਮੂਹਰੇ ਮਿੰਨਤਾਂ ਕਰਦੇ ਆ ਵੀ ਰੱਬਾ ਸਾਡੀ ਉਮਰ ਲੰਬੀ ਕਰੀ, ਇਹ ਕਹਿੰਦਾ ਮੈਂ ਕੁਛ ਖਾ ਕੇ ਮਰ ਜਾ।
ਉਹ ਉਮਰ ਲੰਬੀ ਕਰਨ ਨੂੰ ਮੇਰੇ ਲਵੇ ਚਾਰਾ ਕੀ ਆ, ਮੈਨੂੰ ਐਂ ਤਾਂ ਦੱਸ ਦਿਓ ਤੁਸੀਂ।
ਚਾਰੇ ਨੂੰ
ਤਪਾ ਰੱਖਿਆ ਤੁਹਾਡੇ ਖਰਚਿਆਂ ਨੇ, ਨਿੱਤ ਨਵੇਂ ਖਰਚੇ, ਨਿੱਤ ਨਵੇਂ ਖਰਚੇ ਤੁਹਾਡੇ।
ਅਸੀਂ ਕੀ ਕਰਤਾ ਚਾਰੇ ਨੂੰ? ਕੀ ਤੁਹਾਨੂੰ ਤੁਹਾਡੇ ਗਲ 'ਚ ਗੁੱਠਾ ਦਿੱਤਾ?
ਹੋਰ ਗੂਠਾ ਦੇਣ ਦੀ ਕਸਰ ਆ ਹੁਣ ਕੋਈ? ਬਸ ਗਲ ਫੜ ਕੇ ਨਹੀਂ ਗੂਠਾ ਦਿੱਤਾ ਤੁਸੀਂ, ਕਸਰ ਕੋਈ ਨਹੀਂ ਛੱਡੀ। ਮੈਨੂੰ ਪਤਾ ਮੈਂ ਕਿੱਥੋਂ ਖਰਚੇ ਤੋਰ ਦਾਂਗਾ।
ਮੈਨੂੰ ਤਾਂ ਤੇਰੀਆਂ ਗੱਲਾਂ ਨਹੀਂ ਸਮਝ ਆਉਂਦੀਆਂ।
ਤਨਖਾਹ ਪੂਰੀ ਨਹੀਂ ਹੋਣ ਦਿੰਦੀ ਆ। 58,000 ਦਾ ਕੱਪੜਾ ਹਰ ਮਹੀਨੇ, 58,000 ਦਾ ਕੱਪੜਾ ਹਰ ਮਹੀਨੇ। ਉਹ ਤੁਹਾਨੂੰ ਪਤਾ ਘਰ 'ਚ ਸੌਦਾ ਵੀ ਕਿਵੇਂ ਆਉਂਦਾਗਾ?
ਤੇਰੀ ਕਮਾਈ ਨਾਲ ਹੀ ਆਉਂਦਾ ਪੁੱਤ।
ਕਮਾਈ ਪੱਲੇ ਤਾਂ ਛੱਡੋ ਮੇਰੇ, ਕਮਾਈ ਦਾ ਤਾਂ ਤੁਸੀਂ 1 ਰੁਪਈਆ ਨਹੀਂ ਮੇਰੇ ਪੱਲੇ ਛੱਡਦੀਆਂ। ਲੋਕਾਂ ਤੋਂ ਉਧਾਰ ਫੜ ਰਿਹਾ ਮੈਂ ਪਿਛਲੇ 6 ਮਹੀਨਿਆਂ ਤੋਂ। ਰੋਜ਼ ਮੈਨੂੰ 4-4 ਫੋਨ ਆਉਂਦੇ ਅਗਲੇ ਦੇ, ਪੈਸੇ ਦੇ ਦੇ, ਪੈਸੇ ਦੇ ਦੇ। ਕਿਤੋਂ ਕਿਤੋਂ ਮੰਗੀ ਜਾਊ ਮੈਂ ਉਧਾਰ? ਮੰਗਤਾ ਬਣਾ ਰੱਖਿਆ ਤੁਸੀਂ ਮੈਨੂੰ। ਤੁਹਾਡੇ ਸੂਟ ਹੀ ਨਹੀਂ ਲੂਟ ਆਉਂਦੇ। Suit suit suit.
ਚਲੋ ਕੋਈ ਨਾ ਜੱਸ।
ਕੀ ਚਲੋ ਕੋਈ ਨਾ ਦੱਸ, ਤੁਹਾਡੇ ਮੈਡਲ ਪਤਾ ਅੱਜ ਤੱਕ ਕਿਸੇ ਨੇ ਮੈਨੂੰ ਇਹ ਦੱਸ ਦਿਓ ਤੁਸੀਂ ਵੀ ਹਾਂ ਤੂੰ ਇੰਨਾ ਮਹਿੰਗਾ ਸੂਟ ਪਾਈ ਫਿਰਦੀ ਹੈਗੀ, ਕਿ ਕਿਸੇ ਅਹੁਦੇ ਤੇ ਬਿਠਾਤਾ ਤੈਨੂੰ ਵੀ ਤੂੰ ਇੰਨੇ ਮਹਿੰਗੇ ਮਹਿੰਗੇ ਕੱਪੜੇ ਲਿਆਉਣੀ ਆ? ਆਪਦਾ ਘਰ-ਬਾਰ ਦੇਖਣਾ ਨਹੀਂ, ਰੀਸਾਂ ਕਰਦੇ ਤੁਸੀਂ ਵੱਡਿਆਂ ਵੱਡਿਆਂ ਦੀਆਂ। ਅਗਲੇ ਦੇ ਘਰ ਚ ਆਮਦਨ ਵੀ ਦੇਖ ਲਓ ਕਿੰਨੀ ਹੈਗੀ।
ਪੁੱਤ ਚੱਲ ਮੇਰੀ ਗੱਲ ਸੁਣ, ਮੈਂ ਮੰਨਦੀ ਆ ਵੀ ਸਾਥੋਂ ਗਲਤੀ ਹੋ ਗਈ। ਐਵੇਂ ਲੋਕਾਂ ਨੂੰ ਦੇਖ ਕੇ ਸਾਨੂੰ ਵੀ ਐਂ ਲੱਗਦਾ ਹੁੰਦਾ ਉਹਨੇ ਇੰਨਾ ਮਹਿੰਗਾ ਸੂਟ ਪਾ ਲਿਆ, ਅਸੀਂ ਵੀ ਉਹੋ ਜਿਹਾ ਪਾ ਲਿਆ, ਲੋਕਾਂ ਦੀ ਰੀਸ ਕਰ ਬੈਠੇ ਆ। ਚੱਲ ਜਿਹੜਾ ਹੁਣ ਤੇਰੇ ਤੇ ਕਰਜ਼ਾ ਚੜਿਆ ਨਾ, ਕੋਈ ਨਹੀਂ ਆਪਾਂ ਰਲ ਮਿਲ ਕੇ ਲਾ ਦਿਆਂਗੇ, ਪਰ ਪੁੱਤਾ ਮਰਨ ਵਾਲੀ ਗੱਲ ਨਾ ਕਰੀ। ਤੇਰੇ ਬਿਨਾਂ ਤਾਂ ਮੇਰੇ ਘਰ 'ਚ ਹੀ ਨੇਰ ਪੈ ਜੂ। ਚੰਦਰਿਆ, ਮੈਂ ਘਰ ਵੀ ਕੀ ਕਰਨਾ ਹੈਗਾ।
ਘਰ ਵੀ ਕੀ ਕਰਨਾ ਆ, ਘਰ ਗਹਿਣੇ ਰੱਖਣ ਵਾਲਾ ਹੀਲਾ ਹੋਇਆ ਪਿਆ ਹੈਗਾ। ਘਰ ਵੀ ਕੀ ਕਰਨਾ, ਇੰਨਾ ਕਰਜ਼ਾ ਚੜਿਆ ਪਿਆ ਮੇਰੇ ਸਿਰ ਤੇ।
ਡਿੰਪਲ, ਮੈਂ ਤਾਂ ਐਂ ਕਹਿਣੀ ਆ ਪੁੱਤ, ਤੂੰ ਵੀ ਕੋਈ ਸ਼ਹਿਰ 'ਚ ਨੌਕਰੀ ਲੱਭ ਲਾ, ਤੇਰੇ ਭਰਾ ਨੂੰ ਸਹਾਰਾ ਲੱਗ ਜੂ।
ਨਾ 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 ਨਾ, ਇਹ ਨੌਕਰੀ ਕਰ ਲੂ, ਇਹਦਾ ਸਟੈਂਡਰਡ ਡਾਊਨ ਹੋ ਜੂ ਮੈਡਮ ਦਾ। ਨੌਕਰੀਆਂ ਇਹਨਾਂ ਵਾਸਤੇ ਥੋੜੀ ਬਣੀਆਂ ਨੇ, ਨੌਕਰੀਆਂ ਤਾਂ ਮੇਰੇ ਵਰਗਿਆਂ ਵਾਸਤੇ ਬਣੀਆਂ ਨੇ।
ਨਹੀਂ ਵੀਰੇ,
ਨਾਲੇ ਸਾਰਾ ਦਿਨ ਉੱਥੇ ਨੌਕਰੀਆਂ ਤੇ ਮਰੋ, ਉੱਥੇ ਸਿਰ ਖਪਾਈ ਕਰੋ, ਉਰੇ ਘਰੇ ਆ ਕੇ ਤੁਹਾਡੇ ਨਾਲ ਕਰੋ।
ਵੀਰੇ,
ਪੁੱਤ ਮੇਰੀ ਗੱਲ ਸੁਣ, ਹਾਂ ਆਪਣੇ ਨੰਬਰਦਾਰਾਂ ਦੀ ਨਾ ਬੁੜੀ ਮੰਜੇ 'ਚ ਪਈ ਹੈਗੀ, ਉਹਨਾਂ ਨੂੰ ਵੀ ਇੱਕ ਕੰਮ ਵਾਲੀ ਦੀ ਲੋੜ ਹੈ ਉਹਨੂੰ ਸਾਂਭਣ ਵਾਸਤੇ। 5000 ਰੁਪਏ ਮਹੀਨੇ ਤੇ ਮੈਂ ਉਹਨਾਂ ਦੇ ਲੱਗ ਜਾਂਦੀ ਆ।
ਆ ਬਸ ਆ ਬੰਨੇ ਤੁਹਾਡੇ ਮੂਹਰੇ ਹੱਥ, ਹੁਣ ਹੋਰ ਖੇ ਨਾ ਪਵਾ ਮੇਰੇ ਸਿਰ 'ਚ। ਜਿਹੜੇ 5-5 ਹਜ਼ਾਰ ਦੇ ਸੂਟ ਲਿਆਉਣੀ ਹੋ ਨਾ, ਉਹੀ ਲਿਆਉਣੇ ਬੰਦ ਕਰ ਦੋ 5-4 ਮਹੀਨੇ, ਆਪੇ ਸੂਤ ਆਜੂ ਸਾਰਾ ਕੁਛ।
ਕੰਮ ਦਾ ਕੋਈ ਮਿਹਣਾ ਨਹੀਂ ਹੁੰਦਾ।
ਵੀਰੇ ਪਲੀਜ਼ ਸੌਰੀ ਵੀਰੇ, ਮੈਂ ਸੱਚੀ ਦੱਸਾਂ, ਜਿੰਨੀ ਤੁਸੀਂ ਇੰਨੀ ਕੋਸ਼ਿਸ਼ ਨਾਲ ਇੰਨੇ ਪੈਸੇ ਲਾ ਕੇ ਮੈਨੂੰ ਪੜ੍ਹਾਇਆ ਲਿਖਾਇਆ ਨਾ, ਮੈਂ ਮੰਮਾ ਜੌਬ ਕਰੂੰਗੀ ਅੱਗੇ।
ਜੱਸ, ਨਾਲੇ ਮੇਰੀ ਵੀ ਕੋਈ ਸੂਟਾਂ ਨਾਲ ਟੌਰ ਨਹੀਂ, ਤੁਹਾਡੇ ਨਾਲ ਹੀ ਆ। ਪਲੀਜ਼ ਤੁਸੀਂ ਇਹੋ ਜਿਹਾ ਕੋਈ ਗਲਤ ਕਦਮ ਨਾ ਚੱਕਿਓ।
ਤੁਹਾਨੂੰ ਟੌਰ ਕਿੱਥੇ ਦਿੰਦੀ ਹੈ ਸੂਟਾਂ ਬਿਨਾਂ? ਤੁਸੀਂ ਤਾਂ ਇੱਕ ਪ੍ਰੋਗਰਾਮ ਤੇ ਜਾਣਾ, ਦੂਜੇ ਪ੍ਰੋਗਰਾਮ ਤੇ ਤੁਹਾਨੂੰ ਨਵਾਂ ਕੱਪੜਾ ਚਾਹੀਦਾ। ਕਿਉਂ ਜੀ? ਆ ਕੇ ਸੂਟ ਦੇਖ ਲਿਆ, ਉਹ ਦੇਖ ਤਾਂ ਤੁਹਾਡੀਆਂ ਸ਼ਕਲਾਂ ਵੀ ਲਈਆਂ ਪ੍ਰੋਗਰਾਮ ਤੇ, ਫਿਰ ਸ਼ਕਲ ਬਦਲ ਕੇ ਵਗ ਜਾਇਆ ਕਰੋ।
ਚੱਲ ਹਾੜੇ ਰੱਬ ਦਾ ਵਾਸਤਾ, ਹੁਣ ਹੋਰ ਨਾ ਬੋਲ ਪੁੱਤ, ਅੱਗ ਲੱਗਣ ਨਹੀਂ ਸੂਟ। ਜੱਸ ਆਪਾਂ ਤਾਂ ਮੁੜ ਕੇ ਆਵਾਂਗੇ।
ਹਾਂ ਮੰਮੀ, ਜੱਸ ਪਲੀਜ਼ ਤੁਸੀਂ ਐ ਨਾ ਪਾਰਾ ਹਾਈ ਕਰੋ।
ਤੁਸੀਂ ਇੱਕ ਗੱਲ ਸੋਚ ਕੇ ਦੇਖੋ, ਘਰ 'ਚ ਕੋਈ ਐਡਾ ਬੌਲਾ ਨਹੀਂ ਹੁੰਦਾ ਜਿਹੜਾ ਆਪਦੇ ਘਰ 'ਚ ਪਰਿਵਾਰ 'ਚ ਚੀਜ਼ਾਂ ਨਾ ਦਬਾਵੇ, ਪਰ ਚੀਜ਼ਾਂ ਵੀ ਨਾ ਆਪਦੀ ਔਕਾਤ ਦੇ ਹਿਸਾਬ ਨਾਲ ਲੈਣੀਆਂ ਚਾਹੀਦੀਆਂ ਬੰਦੇ ਨੂੰ।
ਇਹ ਨਹੀਂ ਵੀ ਕਮਾਉਣਾ ਮੈਂ ਮਹੀਨੇ ਦਾ 15,000 ਆ, ਖਰਚਾ ਤੁਸੀਂ 50-50 ਹਜ਼ਾਰ ਤੇ ਲੈ ਜਾਓ। ਇਹ ਕੰਮ ਫਿਰ ਨਾ ਸਾਲ ਕੀ ਚੱਲਦੇ ਹੁੰਦੇ ਆ।
ਚੱਲ ਕੋਈ ਨਹੀਂ ਪੁੱਤ।
ਵੀਰੇ,
ਚਲੋ ਕੋਈ ਨਾ ਜੱਸ, ਅਸੀਂ ਹੁਣ 2-3 ਸਾਲ ਕੱਪੜੇ ਹੀ ਨਹੀਂ ਲੈਂਦੀਆਂ, ਤੁਸੀਂ ਆਪਣੇ ਘਰ ਦਾ ਸਾਰਾ ਸੈੱਟ ਕਰੋ।
ਮੇਰੀ ਗੱਲ ਸੁਣ ਲੈ ਕੁੜੀਏ, ਹਾੜੀ ਸੌਣੀ ਭਾਈ ਦੋ ਦੋ ਸੂਟ ਬਣਾ ਕੇ ਦਿਆ ਕਰੂੰ, ਉਹ ਵੀ ਐ ਮਹਿੰਗੇ ਨਹੀਂ, 500-700 ਵਾਲਾ ਲੈ ਲਿਆ ਕਰੀ।
ਮੰਮੀ ਜੀ, ਮੰਮੀ, ਮੈਨੂੰ ਕੁਛ ਨਹੀਂ ਚਾਹੀਦਾ, ਮੈਨੂੰ ਬਸ ਐਂ ਕਿ ਵੀਰਾ ਸਾਡੇ ਨਾਲ ਹਮੇਸ਼ਾ ਖੁਸ਼ ਰਵੇ ਇਦਾਂ ਹੀ।
ਹਾਂ, ਮੈਂ ਤਾਂ ਬਸ ਕੱਪੜੇ ਕੀ ਕਰਨੇ ਆ ਪੁੱਤ, ਹਾਂ ਤੇਰੇ ਮਾਮੇ ਹੋਰੇ ਜਿਹੜੇ ਕੱਪੜੇ ਦੇ ਦਿੰਦੇ ਆ, ਮੈਂ ਤਾਂ ਉਹੀ ਪਾ ਲਿਆ ਕਰੂੰ।
ਖੁਸ਼ ਐ ਨਹੀਂ ਰਹਿ ਜਾਂਦਾ ਹੁੰਦਾ, ਜਦੋਂ ਸਾਰਾ ਪਰਿਵਾਰ ਇੱਕ ਦੂਜੇ ਦੀ ਗੱਲ ਮੰਨੇ ਨਾ, ਫੇਰ ਖੁਸ਼ੀ ਆਉਂਦੀ ਹੁੰਦੀ ਆ ਪਰਿਵਾਰ 'ਚ।
ਵੀਰੇ, ਤੁਹਾਡੇ ਕਹਿਣੇ ਤੋਂ ਬਾਹਰ ਮੈਂ ਕਦੇ ਵੀ ਨਹੀਂ ਜਾਂਦੀ, ਜਿੱਦਾਂ ਹੀ ਤੁਸੀਂ ਕਹੋਗੇ ਮੈਂ ਤਾਂ ਉਦਾਂ ਹੀ ਕਰਾਂਗੀ।
ਜੱਸ, ਮੈਨੂੰ ਵੀ ਮਾਫ ਕਰ ਦਿਓ, ਅੱਗੇ ਤੋਂ ਨਹੀਂ ਇਹੋ ਜਿਹਾ ਕੁਛ ਕਰਦੀ।
ਹੁਣ ਆਹ ਮੱਥੇ ਚੋਂ ਤਿਉੜੀਆਂ ਵੀ ਕੱਢ ਲਾ।
ਹੁਣ ਤਾਂ ਅਸੀਂ ਹਾੜੇ ਵੀ ਕੱਢ ਲਏ ਤੁਹਾਡੇ।
ਨਾਲੇ 5-4 ਮਹੀਨਿਆਂ 'ਚ ਨਾ ਹੁਣ ਸਾਰਾ ਸਿਸਟਮ ਠੀਕ ਕਰ ਲੂੰ ਮੈਂ, ਉਹੀ ਨਾ ਬਿੰਦੇ ਬਿੰਦੇ ਖਰਚਾ ਜਿਹਾ ਕਰੀ ਜਾਇਆ ਕਰੋ।
ਚੱਲ ਜਾ ਕੁੜੀ, ਸਕੰਜਵੀ ਬਣਾ ਕੇ ਲਿਆ ਨੀ।
ਨਹੀਂ ਨਹੀਂ, ਰੁਕੋ ਰੁਕੋ ਰੁਕੋ।
ਚੰਗਾ,
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।
ਸਤਿ ਸ਼੍ਰੀ ਅਕਾਲ ਜੀ।
ਉਮੀਦ ਹੈ ਤੁਸੀਂ ਸਾਰੇ ਜਣੇ ਠੀਕ ਠਾਕ ਹੋਵੋਗੇ ਤੇ ਜਿਹੜੀ ਸਾਡੀ ਵੀਡੀਓ ਦੇਖੀ ਆ, ਪਲੀਜ਼ ਉਹਨੂੰ ਪੋਜ਼ਿਟਿਵ ਹੀ ਲੈ ਕੇ ਜਾਇਓ। ਅਸੀਂ ਇੱਕ ਛੋਟਾ ਜਿਹਾ ਮੈਸੇਜ ਦਿੱਤਾ।
ਅਸਲ ਗੱਲ ਇਹ ਹੈਗੀ ਵੀ ਕਈ ਲੋਕ ਨਾ ਸਿਰਫ ਤੇ ਸਿਰਫ ਲੋਕਾਂ ਦੇ ਦਿਖਾਵੇ ਵਾਸਤੇ, ਵੀ ਕਿਸੇ ਨੂੰ ਇਹ ਨਾ ਲੱਗ ਜਾਏ ਯਾਰ ਇਹ ਬੰਦਾ ਕਿਸੇ ਤੋਂ ਘੱਟ ਆ ਹਨਾ, ਉਹਦੇ ਵਾਸਤੇ ਪਤਾ ਹੀ ਨਹੀਂ ਘਰ 'ਚ ਕਿੰਨਾ ਕੁ ਕਲੇਸ਼ ਕਰਕੇ ਚੀਜ਼ ਲਿਆਉਂਦੇ ਨੇ।
ਹਾਂ,
ਤੇ ਅਸੀਂ ਇਹ ਮੈਸੇਜ ਦੇਣ ਦੀ ਕੋਸ਼ਿਸ਼ ਕੀਤੀ ਆ ਵੀ ਤੁਸੀਂ ਚੀਜ਼ਾਂ ਲਿਆਓ, ਠੀਕ ਆ, ਲਿਆਉਣ ਵਾਸਤੇ ਬਣੀਆਂ ਨੇ, ਬੰਦੇ ਨੂੰ ਆਪਦੇ ਸ਼ੌਂਕ ਵੀ ਪੁਗਾਉਣੇ ਚਾਹੀਦੇ ਨੇ, ਪਰ ਹਮੇਸ਼ਾ ਜਿੱਡਾ ਕੁ ਆਪਦੀ ਹੈਸੀਅਤ ਹੁੰਦੀ ਹੈ, ਜਿੱਡੀ ਕੁ ਆਪਦੀ ਔਕਾਤ ਹੁੰਦੀ ਆ, ਚਾਹੇ ਵੱਡੀ ਔਕਾਤ ਆ ਕਿਸੇ ਦੀ, ਚਾਹੇ ਔਕਾਤ ਛੋਟੀ ਹੈਗੀ, ਆਪਦੀ ਔਕਾਤ ਤੋਂ ਬਾਹਰ ਜਾ ਕੇ ਕੰਮ ਨਾ ਕਰਿਆ ਕਰੋ ਕੋਈ ਵੀ,
ਮਤਲਬ ਆਪਣੀ ਚਾਦਰ ਦੇਖ ਕੇ ਪੈਰ ਪਸਾਰਨੇ ਚਾਹੀਦੇ ਆ।
ਪੈਰ ਪਸਾਰ।
ਕਿਉਂਕਿ ਮੌਕੇ ਤੇ ਤਾਂ ਇਨਸਟੈਂਟ ਆਪਾਂ ਇੱਕ ਵਾਰ ਕਿਤੋਂ ਨਾ ਕਿਤੋਂ ਜੁਗਾੜ ਕਰਕੇ ਉਹ ਕੰਮ ਕਰ ਲੈਂਦੇ ਆ, ਪਰ ਉਹਦੇ ਜਿਹੜੇ ਨਤੀਜੇ ਨੇ ਉਹ ਬੰਦੇ ਨੂੰ ਬਾਅਦ ਚ ਭੁਗਤਣੇ ਪੈਂਦੇ ਨੇ ਤੇ ਬਾਅਦ ਚ ਉਹ ਹਮੇਸ਼ਾ ਚੰਗੇ ਨਹੀਂ ਹੁੰਦੇ, ਮਾੜੇ ਹੀ ਹੁੰਦੇ ਨੇਗੇ।
ਇਹ ਨਹੀਂ ਹੁੰਦਾ ਵੀ ਜਿਹੜੀ ਆਪਾਂ ਨੂੰ ਅਕਲ ਹੈ ਆਪਦਾ ਨੁਕਸਾਨ ਕਰਕੇ ਆਵੇ, ਇਸ ਲਈ ਸਮੇਂ ਤੋਂ ਪਹਿਲਾਂ ਹੀ ਤੁਸੀਂ ਸਿਆਣੇ ਬਣ ਜਾਓ।
ਸੋ ਪਲੀਜ਼ ਸਾਡੀ ਵੀਡੀਓ ਨੂੰ ਬਹੁਤ ਸਾਰਾ ਪਿਆਰ ਦਿਓ ਤੇ ਸੋਹਣੇ ਸੋਹਣੇ ਕਮੈਂਟ ਕਰਿਓ, ਤਾਂ ਜੋ ਅਸੀਂ ਤੁਹਾਡੇ ਲਈ ਇੱਦਾਂ ਹੀ ਵਧੀਆ ਵਧੀਆ ਵੀਡੀਓਜ਼ ਲੈ ਕੇ ਆਉਂਦੇ ਰਹੀਏ, ਤੇ ਸਾਡਾ ਚੈਨਲ ਸਬਸਕ੍ਰਾਈਬ ਜ਼ਰੂਰ ਕਰ ਲਿਓ।
ਬਿਲਕੁਲ।
ਠੀਕ।
ਤੇ ਇੱਕ ਗੱਲ ਦਾ ਹਮੇਸ਼ਾ ਧਿਆਨ ਰੱਖਿਆ ਕਰੋ, ਇਹ ਨਾ ਸੋਚਿਆ ਕਰੋ ਵੀ ਪੈਸਾ ਆਈ ਜਾਂਦਾ ਤੇ ਆਪਾਂ ਨੂੰ ਉਡਾਈ ਜਾਈਏ। ਇਹ ਵੀ ਦੇਖਿਆ ਕਰੋ ਪੈਸਾ ਸਾਡੇ ਘਰ 'ਚ ਆ ਕਿਵੇਂ ਰਿਹਾ, ਤੇ ਜਿਹੜਾ ਬੰਦਾ ਕਬੀਲਦਾਰੀ ਘਰ ਦੀ ਚਲਾ ਰਿਹਾ ਉਹਨੂੰ ਪੁੱਛੋ ਵੀ ਉਹ ਸੌਖਾ ਹੋ ਕੇ ਉਹ ਪੈਸਾ ਲਿਆ ਰਿਹਾ ਕਿ ਔਖਾ ਹੋ ਕੇ ਪੈਸਾ ਲਿਆ ਰਿਹਾ। ਹਮੇਸ਼ਾ ਜੇ ਤੁਹਾਡੇ ਕੋਲ ਪੈਸਾ ਵਾਧੂ ਆ, ਤੁਸੀਂ ਕੁਝ ਵੀ ਕਰੋ, ਪਰ ਹਮੇਸ਼ਾ ਲਿਮਟ 'ਚ ਚੱਲੋ। ਸਤਿ ਸ਼੍ਰੀ ਅਕਾਲ ਜੀ।
ਚੱਲ ਕੁੜੀ, ਹੁਣ ਟਾਈਮ ਨਹੀਂ ਖਰਾਬ ਕਰਨਾ, ਛੇਤੀ ਜੌਬ ਤੇ ਚੱਲ।
ਸਤਿ ਸ਼੍ਰੀ ਅਕਾਲ।
ਮੈਂ ਵੀ ਜਾਣੀ ਆ।
ਚੰਗਾ, ਅੱਜ ਹੀ ਜਾਊਂਗੀ।
ਭਾਂਡੇ ਵੀ ਮਾਂਜਣ ਲੱਗ ਜਾਣਗੇ, ਮੈਨੂੰ ਵੀ ਦੱਸ ਦੀ, ਮੈਂ ਸਾਂਭ ਲੂੰ।
ਸਤਿ ਸ਼੍ਰੀ ਅਕਾਲ ਜੀ।